ਪਿੰਡ ਦੇ ਵਿੱਚ ਖੜੇ ਆ, ਮੀਆਂ ਵਾਲਾ ਜਿਹੜਾ ਏਰੀਆ ਸਾਰਾ ਪੈਂਦਾ ਗਾ ਔਰ ਨਾਲ ਕਸੂਰ ਜ਼ਿਲ੍ਹਾ ਪੈਂਦਾ ਪਾਕਿਸਤਾਨ ਦਾ, ਜਿੱਥੇ ਬੰਨ ਟੁੱਟਿਆ, ਬਹੁਤ ਵੱਡਾ ਬੰਨ ਟੁੱਟਿਆ ਔਰ ਨਾਲ ਦੀ ਨਾਲ ਪਿੰਡਾਂ ਦੇ ਪਿੰਡ ਜਿਹੜੇ ਨੇ ਭੱਜੇ ਆਏ ਨੇ। ਆ ਦੇਖੋ, ਕੋਈ ਜੇਸੀਬੀ ਲੈ ਕੇ, ਕੋਈ ਟਰਾਲੀਆਂ ਲੈ ਕੇ, ਕੋਈ ਰੇਤਾ ਲੈ ਕੇ, ਕੋਈ ਬੋਰੀਆਂ ਲੈ ਕੇ ਸਾਰੇ ਜਿਹੜੇ ਇੱਥੇ ਪਹੁੰਚ ਰਹੇ ਨੇ ਔਰ ਲੰਗਰ ਦਾ ਵੀ ਪ੍ਰਬੰਧ ਕੀਤਾ ਹੋਇਆ ਹੈਗਾ। ਤਾਂ ਤੁਸੀਂ ਦੇਖੋ, ਬੰਨ ਨੂੰ ਪੂਰਨ ਦੇ ਲਈ ਜਿਹੜਾ ਇਹ ਸਾਰਾ ਕੀਤਾ ਜਾ ਰਿਹਾ। ਦਵਿੰਦਰ, ਇੱਕ ਵਾਰ ਇੱਧਰ ਪਾਣੀ ਦਾ ਫਲੋ ਵੀ ਚੈੱਕ ਕਰਵਾ ਦਿਓ, ਕਿਉਂਕਿ ਜ਼ੂਮ ਕਰਕੇ ਦਿਖਾਓ ਜਿੱਥੇ ਟਰੈਕਟਰ ਡੁੱਬਿਆ ਹੋਇਆ ਸਾਰਾ ਪਾਣੀ ਜਿਹੜਾ ਤੁਸੀਂ ਦੇਖੋ ਇਧਰੋਂ ਬੰਨ ਟੁੱਟਿਆ ਤਾਂ ਲਗਾਤਾਰ ਇਹ ਸਾਰਾ ਇਸ ਪਾਸਿਓਂ ਆ ਰਿਹਾ, ਜਿੱਥੋਂ ਪਾਣੀ ਤੁਸੀਂ ਦੇਖ ਸਕਦੇ ਹੋ ਕਸੂਰ ਵਾਲੇ ਪਾਸਿਓਂ, ਪਾਕਿਸਤਾਨ ਲਹਿੰਦੇ ਪੰਜਾਬ ਵਾਲੇ ਪਾਸਿਓਂ ਆ ਰਿਹਾ ਔਰ ਇਹ ਸਾਰਾ ਪਾਣੀ ਇੱਧਰ ਮਾਰ ਕਰਨ ਨੂੰ ਤੁਸੀਂ ਦੇਖੋ ਅੱਗੇ ਵੱਧ ਰਿਹਾ। ਪਰ ਪਿੰਡ ਵਾਲੇ ਜਿਹੜੇ ਨੇ ਲਗਾਤਾਰ ਤੁਸੀਂ ਦੇਖੋ ਹੈਲਪ ਕਰ ਰਹੇ ਨੇ, ਸਹਿਯੋਗ ਕਰ ਰਹੇ ਨੇ। ਦਵਿੰਦਰ, ਇੱਕ ਵਾਰ ਇੱਥੇ ਜ਼ਰੂਰ ਆਓ ਔਰ ਇੱਥੋਂ ਜਿਹੜਾ ਦਿਖਾਓ ਕਿ ਇਸ ਪ੍ਰਕਾਰ ਪਿੱਛੇ ਇੱਕ ਲਾਈਨ ਜਿਹੜੀ ਇੰਨੀ ਲੰਬੀ ਲੱਗੀ ਹੋਈ ਆ, ਲੋਕ ਲਗਾਤਾਰ ਜਿਹੜਾ ਮਦਦ ਕਰ ਰਹੇ ਨੇ, ਕਿਉਂਕਿ ਇਹੀ ਹੁੰਦਾ ਜਦੋਂ ਤੁਸੀਂ ਸਹਿਯੋਗ ਕਰਦੇ ਹੋ ਇੱਕ ਦੂਜੇ ਦਾ ਤਾਂ ਫਿਰ ਉਹੀ ਗੱਲ ਜਿਹੜੀ ਹੈ ਅੱਗੇ ਦੀ ਅੱਗੇ, ਕਿਉਂਕਿ ਜਿੱਥੇ ਕਿਤੇ ਜਿਹੜਾ ਪੰਜਾਬੀ ਨੇ ਫਿਰ ਉਹ ਨਾਲ ਦੀ ਨਾਲ ਸਹਿਯੋਗ ਕਰਦੇ ਆ, ਖੜਦੇ ਵੀ ਨੇ ਨਾਲ। ਖਾਸ ਤੌਰ ਤੇ ਇੱਕ ਵੀਡੀਓ ਪੈਂਦੀ ਹੈ ਇਸੇ ਪਿੰਡ ਦੀ, ਉਹ ਵੀਡੀਓ ਸੀ ਜਿੱਥੋਂ ਲੋਕ ਭੱਜੇ ਗਏ ਦੇਖ ਕੇ ਕਿ ਭਾਈ ਇੱਥੇ ਕੀ ਹੋ ਗਿਆ। ਤਾਂ ਤਸਵੀਰਾਂ ਤੁਸੀਂ ਦੇਖੋ ਕਿਵੇਂ ਲੋਕਾਂ ਨੇ ਨਾਲ ਦੀ ਨਾਲ ਆਪੋ ਆਪਣੇ ਸੰਦ ਜਿਹੜੇ ਨੇ ਉਹ ਲਿਆਂਦੇ ਔਰ ਕੋਈ ਟਰੈਕਟਰ, ਕੋਈ ਟਰਾਲੀ, ਕੋਈ ਰੇਤੇ ਦੇ ਜਿਹੜਾ ਗੱਟੇ ਲੈ ਕੇ ਆਇਆ, ਨਾਲ ਦੇ ਨਾਲ ਇੱਥੇ ਪਹੁੰਚੇ ਵੱਡੀ ਗਿਣਤੀ ਦੇ ਵਿੱਚ। ਸਾਰਾ ਕੁਝ ਤੁਸੀਂ ਦੇਖੋ ਆ ਤਸਵੀਰਾਂ ਦੇ ਵਿੱਚ, ਇੱਥੋਂ ਹੀ ਜਿਹੜਾ ਬੰਨ ਟੁੱਟਿਆ ਔਰ ਆ ਸਾਰਾ ਪਾਣੀ ਜਿਹੜਾ ਆ ਗਿਆ, ਆ ਬੰਨ ਟੁੱਟਿਆ ਤੁਸੀਂ ਤਸਵੀਰਾਂ ਦੇ ਵਿੱਚ ਦੇਖੋ। ਨਾਲ ਨਾਲ ਸ਼ੇਅਰ ਕਰੀ ਚਲੋ ਦੋਸਤੋ, ਕਿਉਂਕਿ ਬਹੁਤ ਸਾਰੇ ਲੋਕ ਨੇ ਮਹਿਦੀਪੁਰ, ਮੀਆਂ ਵਾਲਾ ਸਾਰਾ ਇਹ ਏਰੀਆ ਇਹਦਾ ਖੇਮ ਕਰਨ ਤੋਂ ਬਾਅਦ ਜਿਹਨੇ ਜਿਹਨੇ ਵੀ ਕੋਈ ਮਦਦ ਕਰਨੀ ਹੈ ਤਾਂ ਇੱਥੇ ਜ਼ਰੂਰ ਪਹੁੰਚੋ। ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਪਹੁੰਚੇ ਹੋਏ ਨੇ, ਤਾਂ ਨਾਲ ਨਾਲ ਸ਼ੇਅਰ ਜ਼ਰੂਰ ਕਰੀ ਚੱਲੋ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂਗੇ ਜਿੱਥੇ ਬੰਨ ਟੁੱਟਿਆ ਹੋਇਆ ਹੈਗਾ, ਲੋਕ ਕਿਵੇਂ ਜਿਹੜਾ ਇੱਥੇ ਤੁਸੀਂ ਆਪ ਦੇਖੋ ਹੁਮ ਹੁਮਾ ਕੇ ਪਹੁੰਚੇ ਨੇ। ਵੀਡੀਓ ਦੇਖੀ ਹੋਊਗੀ ਜਿਸ ਦੇ ਵਿੱਚ ਲਗਾਤਾਰ ਲੋਕ ਭੱਜੇ ਆਉਂਦੇ ਆ ਔਰ ਆਹ ਪਾੜ ਦੇਖੋ ਤੁਸੀਂ ਕਿੰਨਾ ਜ਼ਿਆਦਾ ਪਾੜ ਪਿਆ ਹੈਗਾ। ਔਰ ਕਿੰਨੇ ਕੁ ਵਜੇ ਪਾੜ ਪਿਆ ਜੀ ਇਹ?
ਇਹ ਜੀ ਕੋਈ ਤਕਰੀਬਨ ਦੋ ਡੇਢ ਦੋ ਵਜੇ ਦੇ ਕਰੀਬ ਪਾੜ ਪਿਆ ਤੇ ਜਨਤਾ ਬਹੁਤ ਸਾਥ ਦੇ ਰਹੀ ਆ ਤੇ ਸਾਡੇ ਐਮਐਲਏ ਸਾਹਿਬ, ਪੀਏ ਸਾਹਿਬ, ਐਸਡੀਐਮ ਸਾਹਿਬ, ਤਹਿਸੀਲਦਾਰ ਸਾਹਿਬ ਸਭ ਇੱਥੇ ਜਿਹੜੇ ਸਾਡੇ ਮੌਕੇ ਤੇ ਪਹੁੰਚੇ ਨੇ ਤੇ ਅਸੀਂ ਧੰਨਵਾਦੀ ਹਾਂ ਮਤਲਬ।
ਤਾਂ ਤੁਸੀਂ ਤਸਵੀਰਾਂ ਦੇ ਵਿੱਚ ਤੁਸੀਂ ਦੇਖੋ ਕਿਸ ਪ੍ਰਕਾਰ ਇੰਨਾ ਵੱਡਾ ਪਾੜ ਪਿਆ ਔਰ ਲੋਕ ਸਾਰੇ ਉਧਰਲੇ ਪਾਸੇ ਜਿਹੜਾ ਤੁਸੀਂ ਦੇਖ ਰਹੇ ਹੋ ਇਹ ਸਾਰਾ ਇਧਰਲੇ ਏਰੀਆ ਲਹਿੰਦਾ ਪੰਜਾਬ ਹੈ, ਇਹ ਪਾਕਿਸਤਾਨ ਆ ਜਾਂਦਾ, ਕਸੂਰ ਜ਼ਿਲ੍ਹਾ ਪੈ ਜਾਂਦਾ ਹੈਗਾ, ਰੋਇਲ ਪਿੰਡ ਕਿਹਾ ਜਾਂਦਾ ਇੱਥੇ। ਔਰ ਆਹ ਜ਼ੀਰੋ ਲਾਈਨ ਆ, ਤੁਸੀਂ ਦੇਖੋ ਦਵਿੰਦਰ ਇੱਕ ਵਾਰ ਜ਼ਰੂਰ ਦਿਖਾਓ, ਆਹ ਜ਼ੀਰੋ ਲਾਈਨ ਆ ਸਾਰੀ ਔਰ ਇੰਨਾ ਜ਼ਿਆਦਾ ਤੁਸੀਂ ਆਹ ਇੰਨਾ ਜਿਹੜਾ ਏਰੀਆ ਦੇਖ ਰਹੇ ਹੋ ਇਹ ਸਾਰਾ ਪਾੜ ਪਿਆ। ਜਿਹੜੀ ਇੱਥੇ ਮਿੱਟੀ ਸੀ ਉਹ ਸਾਰੀ ਰੋੜ ਕੇ ਲੈ ਗਿਆ। ਤੁਸੀਂ ਦੇਖੋ ਆਹ ਦਰਖਤ ਜਿੰਨੇ ਸਭ ਕੁਝ ਇੱਥੇ ਲੱਗਿਆ ਸੀ, ਡੇਢ ਦੋ ਵਜੇ ਤਕਰੀਬਨ ਇਹ ਮਾਰ ਪਈ ਹੈਗੀ ਪਾਣੀ ਦੀ। ਤਾਂ ਵੱਖੋ ਵੱਖ ਪੂਰੇ ਉਧਰਲੇ ਪਾਸੇ ਮਾਝੇ 'ਚ ਤੁਸੀਂ ਜੇ ਗੱਲ ਕਰੀਏ ਤਾਂ ਮਾਝੇ ਦੇ ਬਹੁਤ ਸਾਰੇ ਪਿੰਡ ਪਾਣੀ ਦੀ ਚਪੇਟ ਦੇ ਵਿੱਚ ਨੇ। ਰਾਵੀ ਦਰਿਆ ਦੇ ਨਾਲ ਲੱਗਦੇ ਜਿੰਨੇ ਇਲਾਕੇ ਨੇ, ਡੇਰਾ ਬਾਬਾ ਨਾਨਕ ਹੋਇਆ, ਉਹ ਸਾਰੇ ਜਿਹੜੇ ਆ ਰਮਦਾਸ ਹੋਇਆ, ਸਾਰੇ ਇਹ ਇਲਾਕੇ ਡੁੱਬੇ ਹੋਏ ਨੇ। ਪਰ ਆ ਤਸਵੀਰਾਂ ਦੇਖੋ, ਉੱਥੇ ਜਿਹੜਾ ਬੰਨ ਲਾ ਰਹੇ ਨੇ ਲੋਕ, ਕਿਉਂਕਿ ਰੋਕ ਰਹੇ ਨੇ ਪਾਣੀ ਨੂੰ। ਪਾਣੀ ਜਿਹੜਾ ਤੁਸੀਂ ਦੇਖੋ ਪਾਣੀ ਨੂੰ ਰੋਕਣ ਦਾ ਜਿਹੜਾ ਪੂਰਾ ਯਤਨ ਕੀਤਾ ਜਾ ਰਿਹਾ, ਕਿਉਂਕਿ ਇਸ ਪਾਸਿਓਂ ਪਾਣੀ ਆਇਆ। ਇਹ ਜਿਹੜਾ ਜ਼ਿਲ੍ਹਾ ਪੈਂਦਾ ਪਾਕਿਸਤਾਨ ਦਾ ਕਸੂਰ ਪੈਂਦਾਗਾ, ਰੋਏ ਵਾਲਾ ਇੱਥੇ ਪਿੰਡ ਹੈਗਾ, ਉਹ ਜਿਹੜਾ ਇਧਰਲੇ ਪਾਸੇ ਹੈਗਾ। ਤੁਸੀਂ ਦੇਖੋ ਜਿਹੜਾ ਇਧਰਲੇ ਪਾਸੇ ਹੈਗਾ, ਇਹ ਮਹਿੰਦੀਪੁਰ ਪਿੰਡ ਹੈ, ਮੀਆਂ ਵਾਲਾ ਪਿੰਡ ਹੈ। ਔਰ ਆਹ ਜਿਹੜਾ ਇੰਨਾ ਏਰੀਆ, ਇੱਥੇ ਇੰਨਾ ਪਾੜ ਪਿਆ ਪਾਣੀ, ਤੁਸੀਂ ਦੇਖੋ ਪੂਰਾ ਏਰੀਆ ਦੇਖੋ। ਜੇ ਕਿਤੇ ਹੋਰ ਜਿਹੜਾ ਇੱਥੇ ਪਿੰਡ ਵਾਲੇ, ਹਾਲਾਂਕਿ ਦੋ ਤਿੰਨ ਪਿੰਡਾਂ ਵਾਲੇ ਨਾਲ ਦੀ ਨਾਲ ਪਹੁੰਚ ਗਏ, ਕਿਉਂਕਿ ਜਦੋਂ ਪਤਾ ਲੱਗਿਆ ਇੱਕ ਵੀਡੀਓ ਜਿਹੜੀ ਵਾਇਰਲ ਹੁੰਦੀ ਹੈ ਤਾਂ ਉਸ ਤੋਂ ਬਾਅਦ ਲੋਕ ਪਹੁੰਚ ਜਾਂਦੇ ਨੇ, ਪਰ ਫਿਰ ਵੀ ਲਗਾਤਾਰ ਲੋਕ ਹੋਰ ਵੀ ਆ ਰਹੇ ਨੇ, ਮਦਦ ਕਰ ਰਹੇ ਨੇ, ਕਿਉਂਕਿ ਜ਼ਰੂਰੀ ਹੈ। ਇਹੋ ਜਿਹੇ ਟਾਈਮ ਦੇ ਉੱਪਰ ਜੋ ਤੁਸੀਂ ਆਪਣੇ ਨਾਲ ਖੜੋਗੇ ਤਾਂ ਉਹ ਚੀਜ਼ ਜਿਹੜਾ ਹੈ ਬਿਹਤਰ ਹੋ ਸਕਦੀ ਹੈ, ਬਹੁਤ ਜ਼ਿਆਦਾ ਜ਼ਰੂਰੀ ਹੈ। ਤਸਵੀਰਾਂ ਤੁਸੀਂ ਦੇਖੋ ਕਿਸ ਪ੍ਰਕਾਰ ਇੰਨਾ ਜ਼ਿਆਦਾ ਪਾਣੀ ਜਿਹੜਾ ਆ ਰਿਹਾ ਹੈਗਾ, ਇੰਨਾ ਜ਼ਿਆਦਾ ਫਲੋ ਆ ਪਾਣੀ ਦਾ ਤੇਜ਼, ਔਰ ਇਹਦੇ ਨਾਲ ਬਹੁਤ ਸਾਰੇ ਪਿੰਡ ਅੱਗੇ ਵੀ ਨੁਕਸਾਨੇ ਜਾਣੇ ਨੇ। ਤੇ ਨਾਲ ਹੀ ਲੋਕ ਜਿਹੜੇ ਇੱਥੇ ਲੋਕਲ ਸੀ ਲਗਾਤਾਰ ਕਹਿ ਰਹੇ ਨੇ, ਲੋਕ ਕਹਿ ਰਹੇ ਨੇ ਕਿ ਜਿਹੜਾ ਬੰਨ ਹੈ ਡੇਢ ਦੋ ਵਜੇ ਟੁੱਟਿਆ। ਕਿੰਨੇ ਕੁ ਪਿੰਡਾਂ ਵਾਲੇ ਆ ਗਏ ਨਾਲ?
ਹਾਂ,
ਪਿੰਡ ਵਾਲੇ ਹੋਰ ਵੀ ਆ ਗਏ ਨਾਲ?
ਪਿੰਡ ਤਿੰਨ ਪਿੰਡ ਆ ਗਏ। ਅੱਗੇ ਮੇਰੇ ਬਾਗਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੀਜੀ ਵਾਰ ਸਾਡੇ ਮਹਿਦੀਪੁਰ ਨੇ ਬੰਨ ਤੀਜੀ ਟਾਈਮ ਬੰਨ ਲਿਆ ਹੈ। ਕੱਲਾ ਮਹਿਦੀਪੁਰ ਦਾ ਬੰਨ ਬੰਨਦਾ, ਨਾਲ ਖੇਮ ਕਰਨੇ ਸਾਥ ਦਿੱਤਾ ਹੋਇਆ ਹੈ, ਖੇਮ ਨਾਲ ਮੀਆਂ ਵਾਲਾ ਸਾਥ ਦਿੱਤਾ ਹੋਇਆ, ਤੇ ਕਰਕੇ ਵੇਖ ਲਓ ਕਿੰਨਾ ਬੰਨ ਵੱਜਾ ਪਿਆ।
ਹੂੰ
ਤੀਸਰੀ ਵਾਰ ਮਹਿਦੀਪੁਰ ਬੰਨ ਲਿਆ ਇਹਨਾਂ ਪਿੰਡਾਂ ਨੇ ਬੰਨ, ਤੇ ਅੱਗੇ ਕਿਸੇ ਪਿੰਡ ਦਾ ਬੰਨ ਬੰਨਿਆ ਸੁਣਿਆ ਨਹੀਂ।
ਹੂੰ
ਪੰਜਾਂ ਘੰਟੇ ਬੰਨ ਆਪਦੇ ਕਾਬੂ ਪਾ ਲਿਆ ਹੈ।
ਹੂੰ ਹੂੰ ਇਹ ਪਾਣੀ ਸਾਰਾ ਉਧਰਲੇ ਪਾਸਿਓਂ ਆ ਰਿਹਾ ਹੈਗਾ ਕਸੂਰ ਕਿੰਨੀ?
ਹਾਂ, ਇੱਧਰ ਆਹ ਸਾਹਿਬ ਉਧਰੋਂ ਆ ਰਿਹਾ।
ਪਹਿਲਾਂ ਵੀ ਆਉਂਦਾ ਇਧਰੋਂ।
ਇਹ ਪਾਣੀ ਜਦੋਂ ਵੀ ਮਾਰ ਕਰਦਾ ਹੈ, ਇਹ ਘੁੰਮ ਕੇ ਐ ਨੂੰ ਆਉਂਦਾ ਹੈ ਤੇ ਫਿਰ ਘੁੰਮ ਕੇ ਪਾਕਿਸਤਾਨ ਵਾਲੀ ਜਾਂਦਾ, ਫਿਰ ਉਧਰੋਂ ਮੁੜ ਕੇ ਫਿਰ ਇੱਧਰ ਨੂੰ ਮਾਰ ਕਰਦਾ। ਤੇ ਇਹ ਪਹਿਲੀ ਵਾਰ ਜ਼ਿਆਦਾ ਮਾਰ ਪਈ ਆ, ਅੱਗੇ ਵੀ ਪਈ ਆ। ਤੇ ਸਾਡੇ ਉੱਥੇ ਮੁੱਠਿਆਂ ਵਾਲੇ ਸਾਈਡ ਤੇ ਬਾਬਾ ਜਸਵੰਤ ਸਿੰਘ ਜੀ ਸੋਢੀ ਆਸਣ ਵਾਲੇ, ਉਹ ਵੀ ਸੇਵਾ ਕਰਵਾ ਰਹੇ ਨੇ। ਉਹਨਾਂ ਸਾਨੂੰ ਇੱਥੇ ਆਪਣੀ ਸੰਗਤ ਨੂੰ ਭੇਜਿਆ, ਅਸੀਂ ਉੱਥੋਂ ਭੱਜੇ ਆ, ਆਏ ਆ। ਨਾਲ ਸਾਡੇ ਐਮਐਲਏ ਸਾਹਿਬ ਆ, ਨਾਲ ਪੀਏ ਸਾਹਿਬ ਨੇ।
ਤਾਂ ਤੁਸੀਂ ਦੇਖ ਸਕਦੇ ਹੋ ਲੋਕ ਆਪ ਮੁਹਾਰੇ ਆਏ, ਕੋਈ ਗੱਟੇ ਚੱਕ ਕੇ, ਕੋਈ ਟਰੈਕਟਰ ਲੈ ਕੇ, ਕੋਈ ਟਰਾਲੀਆਂ ਲੈ ਕੇ, ਰੇਤੇ ਦੀਆਂ ਭਰ ਭਰ ਟਰੈਕਟਰ ਟਰਾਲੀਆਂ ਲੋਕ ਇੱਥੇ ਆ ਰਹੇ ਨੇ, ਆਪ ਮਦਦ ਕਰ ਰਹੇ ਨੇ, ਕਿਉਂਕਿ ਇਹ ਟਾਈਮ ਹੈ ਨਾਲ ਖੜਨ ਦਾ। ਤਾਂ ਦੋਸਤੋ ਸਾਰੇ ਸਹਿਯੋਗ ਦਿਆ ਕਰੋ ਜਦੋਂ ਇਹੋ ਜਿਹਾ ਕੋਈ ਕੰਮ ਹੁੰਦਾ। ਆਹ ਦੇਖੋ ਤੁਸੀਂ ਤਸਵੀਰਾਂ ਦੇ ਵਿੱਚ ਕਿਸ ਪ੍ਰਕਾਰ ਇਹ ਸਾਰਾ ਇਧਰੋਂ ਪਾਣੀ ਵੀ ਜਿਹੜਾ ਹੋਰ ਆ ਰਿਹਾ ਹੈਗਾ, ਤਾਂ ਇਹਨਾਂ ਨੂੰ ਵੀ ਇੱਥੋਂ ਵੀ ਜਿਹੜਾ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹਨਾਂ ਨੂੰ ਪੂਰਨ ਦੇ ਲਈ ਜਿਹੜਾ ਇਹ ਸਾਰਾ ਕੀਤਾ ਜਾ ਰਿਹਾ। ਦਵਿੰਦਰ, ਇੱਕ ਵਾਰ ਇੱਧਰ ਪਾਣੀ ਦਾ ਫਲੋ ਵੀ ਚੈੱਕ ਕਰਵਾ ਦਿਓ, ਕਿਉਂਕਿ ਜ਼ੂਮ ਕਰਕੇ ਦਿਖਾਓ ਜਿੱਥੇ ਟਰੈਕਟਰ ਡੁੱਬਿਆ ਹੋਇਆ ਸਾਰਾ ਪਾਣੀ ਜਿਹੜਾ ਤੁਸੀਂ ਦੇਖੋ ਇਧਰੋਂ ਬੰਨ ਟੁੱਟਿਆ ਤਾਂ ਲਗਾਤਾਰ ਇਹ ਸਾਰਾ ਇਸ ਪਾਸਿਓਂ ਆ ਰਿਹਾ, ਜਿੱਥੋਂ ਪਾਣੀ ਤੁਸੀਂ ਦੇਖ ਸਕਦੇ ਹੋ ਕਸੂਰ ਵਾਲੇ ਪਾਸਿਓਂ, ਪਾਕਿਸਤਾਨ ਲਹਿੰਦੇ ਪੰਜਾਬ ਵਾਲੇ ਪਾਸਿਓਂ ਆ ਰਿਹਾ, ਔਰ ਇਹ ਸਾਰਾ ਪਾਣੀ ਇੱਧਰ ਮਾਰ ਕਰਨ ਨੂੰ ਤੁਸੀਂ ਦੇਖੋ ਅੱਗੇ ਵੱਧ ਰਿਹਾ। ਪਰ ਪਿੰਡ ਵਾਲੇ ਜਿਹੜੇ ਨੇ ਲਗਾਤਾਰ ਤੁਸੀਂ ਦੇਖੋ ਹੈਲਪ ਕਰ ਰਹੇ ਨੇ, ਸਹਿਯੋਗ ਕਰ ਰਹੇ ਨੇ। ਦਵਿੰਦਰ, ਇੱਕ ਵਾਰ ਇੱਥੇ ਜ਼ਰੂਰ ਆਓ ਔਰ ਇੱਥੋਂ ਜਿਹੜਾ ਦਿਖਾਓ ਕਿ ਇਸ ਪ੍ਰਕਾਰ ਪਿੱਛੇ ਇੱਕ ਲਾਈਨ ਜਿਹੜੀ ਇੰਨੀ ਲੰਬੀ ਲੱਗੀ ਹੋਈ ਆ, ਲੋਕ ਲਗਾਤਾਰ ਜਿਹੜਾ ਮਦਦ ਕਰ ਰਹੇ ਨੇ, ਕਿਉਂਕਿ ਇਹੀ ਹੁੰਦਾ ਜਦੋਂ ਤੁਸੀਂ ਸਹਿਯੋਗ ਕਰਦੇ ਹੋ ਇੱਕ ਦੂਜੇ ਦਾ ਤਾਂ ਫਿਰ ਉਹੀ ਗੱਲ ਜਿਹੜੀ ਹੈ ਅੱਗੇ ਦੀ ਅੱਗੇ, ਕਿਉਂਕਿ ਜਿੱਥੇ ਕਿਤੇ ਜਿਹੜਾ ਪੰਜਾਬੀ ਨੇ ਫਿਰ ਉਹ ਨਾਲ ਦੀ ਨਾਲ ਸਹਿਯੋਗ ਕਰਦੇ ਆ, ਖੜਦੇ ਵੀ ਨੇ ਨਾਲ। ਖਾਸ ਤੌਰ ਤੇ ਇੱਕ ਵੀਡੀਓ ਪੈਂਦੀ ਹੈ ਇਸੇ ਪਿੰਡ ਦੀ, ਉਹ ਵੀਡੀਓ ਸੀ ਜਿੱਥੋਂ ਲੋਕ ਭੱਜੇ ਗਏ ਦੇਖ ਕੇ ਕਿ ਭਾਈ ਇੱਥੇ ਕੀ ਹੋ ਗਿਆ। ਤਾਂ ਤਸਵੀਰਾਂ ਤੁਸੀਂ ਦੇਖੋ ਕਿਵੇਂ ਲੋਕਾਂ ਨੇ ਨਾਲ ਦੀ ਨਾਲ ਆਪੋ ਆਪਣੇ ਸੰਦ ਜਿਹੜੇ ਨੇ ਉਹ ਲਿਆਂਦੇ, ਔਰ ਕੋਈ ਟਰੈਕਟਰ, ਕੋਈ ਟਰਾਲੀ, ਕੋਈ ਰੇਤੇ ਦੇ ਜਿਹੜਾ ਗੱਟੇ ਲੈ ਕੇ ਆਇਆ, ਨਾਲ ਦੇ ਨਾਲ ਇੱਥੇ ਪਹੁੰਚੇ ਵੱਡੀ ਗਿਣਤੀ ਦੇ ਵਿੱਚ। ਸਾਰਾ ਕੁਝ ਤੁਸੀਂ ਦੇਖੋ ਆ ਤਸਵੀਰਾਂ ਦੇ ਵਿੱਚ, ਇੱਥੋਂ ਹੀ ਜਿਹੜਾ ਬੰਨ ਟੁੱਟਿਆ ਔਰ ਆ ਸਾਰਾ ਪਾਣੀ ਜਿਹੜਾ ਆ ਗਿਆ, ਆ ਬੰਨ ਟੁੱਟਿਆ। ਤੁਸੀਂ ਤਸਵੀਰਾਂ ਦੇ ਵਿੱਚ ਦੇਖੋ, ਨਾਲ ਨਾਲ ਸ਼ੇਅਰ ਕਰੀ ਚਲੋ ਦੋਸਤੋ, ਕਿਉਂਕਿ ਬਹੁਤ ਸਾਰੇ ਲੋਕ ਨੇ। ਮਹਿੰਦੀਪੁਰ ਮੀਆਂ ਵਾਲਾ ਸਾਰਾ ਇਹ ਏਰੀਆ ਇਹਦਾ ਖੇਮ ਕਰਨ ਤੋਂ ਬਾਅਦ ਜਿਹਨੇ ਜਿਹਨੇ ਵੀ ਕੋਈ ਮਦਦ ਕਰਨੀ ਹੈ ਤਾਂ ਇੱਥੇ ਜ਼ਰੂਰ ਪਹੁੰਚੋ। ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਪਹੁੰਚੇ ਹੋਏ ਨੇ, ਤਾਂ ਨਾਲ ਨਾਲ ਸ਼ੇਅਰ ਜ਼ਰੂਰ ਕਰੀ ਚੱਲੋ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂਗੇ ਜਿੱਥੇ ਬੰਨ ਟੁੱਟਿਆ ਹੋਇਆ ਹੈਗਾ, ਲੋਕ ਕਿਵੇਂ ਜਿਹੜਾ ਇੱਥੇ ਤੁਸੀਂ ਆਪ ਦੇਖੋ ਹੁਮ ਹੁਮਾ ਕੇ ਪਹੁੰਚੇ ਨੇ। ਵੀਡੀਓ ਦੇਖੀ ਹੋਊਗੀ ਜਿਸ ਦੇ ਵਿੱਚ ਲਗਾਤਾਰ ਲੋਕ ਭੱਜੇ ਆਉਂਦੇ ਆ ਔਰ ਆਹ ਪਾੜ ਦੇਖੋ ਤੁਸੀਂ ਕਿੰਨਾ ਜ਼ਿਆਦਾ ਪਾੜ ਪਿਆ ਹੈਗਾ। ਔਰ ਕਿੰਨੇ ਕੁ ਵਜੇ ਪਾੜ ਪਿਆ ਜੀ ਇਹ?
ਇਹ ਜੀ ਕੋਈ ਤਕਰੀਬਨ ਦੋ ਡੇਢ ਦੇ ਵਜੇ ਦੇ ਕਰੀਬ ਇਹ ਪਾੜ ਪਿਆ ਤੇ ਜਨਤਾ ਬਹੁਤ ਸਾਥ ਦੇ ਰਹੀ ਆ ਤੇ ਸਾਡੇ ਐਮਐਲਏ ਸਾਹਿਬ, ਪੀਏ ਸਾਹਿਬ, ਐਸਡੀਐਮ ਸਾਹਿਬ, ਤਹਿਸੀਲਦਾਰ ਸਾਹਿਬ ਸਭ ਇੱਥੇ ਜਿਹੜੇ ਸਾਡੇ ਮੌਕੇ ਤੇ ਪਹੁੰਚੇ ਨੇ ਤੇ ਅਸੀਂ ਧੰਨਵਾਦੀ ਹਾਂ। ਮਤਲਬ
ਤਾਂ ਤੁਸੀਂ ਤਸਵੀਰਾਂ ਦੇ ਵਿੱਚ ਤੁਸੀਂ ਦੇਖੋ ਕਿਸ ਪ੍ਰਕਾਰ ਇੰਨਾ ਵੱਡਾ ਪਾੜ ਪਿਆ ਔਰ ਲੋਕ ਸਾਰੇ ਉਧਰਲੇ ਪਾਸੇ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਸਾਰਾ ਇਧਰਲੇ ਏਰੀਆ ਲਹਿੰਦਾ ਪੰਜਾਬ ਹੈ, ਇਹ ਪਾਕਿਸਤਾਨ ਆ ਜਾਂਦਾ, ਕਸੂਰ ਜ਼ਿਲ੍ਹਾ ਪੈ ਜਾਂਦਾ ਹੈਗਾ, ਰੋਇਲ ਪਿੰਡ ਕਿਹਾ ਜਾਂਦਾ ਇੱਥੇ। ਔਰ ਆਹ ਜ਼ੀਰੋ ਲਾਈਨ ਆ, ਤੁਸੀਂ ਦੇਖੋ ਦਵਿੰਦਰ ਇੱਕ ਵਾਰ ਜ਼ਰੂਰ ਦਿਖਾਓ, ਆਹ ਜ਼ੀਰੋ ਲਾਈਨ ਆ ਸਾਰੀ। ਔਰ ਇੰਨਾ ਜ਼ਿਆਦਾ ਤੁਸੀਂ ਆਹ ਇੰਨਾ ਜਿਹੜਾ ਏਰੀਆ ਦੇਖ ਰਹੇ ਹੋ, ਇਹ ਸਾਰਾ ਪਾੜ ਪਿਆ। ਜਿਹੜੀ ਇੱਥੇ ਮਿੱਟੀ ਸੀ ਉਹ ਸਾਰੀ ਰੋੜ ਕੇ ਲੈ ਗਿਆ। ਤੁਸੀਂ ਦੇਖੋ ਆ ਦਰਖਤ ਜਿੰਨੇ ਸਭ ਕੁਝ ਇੱਥੇ ਲੱਗਿਆ ਸੀ। ਡੇਢ ਦੋ ਵਜੇ ਤਕਰੀਬਨ ਇਹ ਮਾਰ ਪਈ ਹੈਗੀ ਪਾਣੀ ਦੀ। ਤਾਂ ਵੱਖੋ ਵੱਖ ਪੂਰੇ ਉਧਰਲੇ ਪਾਸੇ ਮਾਝੇ 'ਚ ਤੁਸੀਂ ਜੇ ਗੱਲ ਕਰੀਏ ਤਾਂ ਮਾਝੇ ਦੇ ਬਹੁਤ ਸਾਰੇ ਪਿੰਡ ਪਾਣੀ ਦੀ ਚਪੇਟ ਦੇ ਵਿੱਚ ਨੇ। ਰਾਵੀ ਦਰਿਆ ਦੇ ਨਾਲ ਲੱਗਦੇ ਜਿੰਨੇ ਇਲਾਕੇ ਨੇ, ਡੇਰਾ ਬਾਬਾ ਨਾਨਕ ਹੋਇਆ, ਉਹ ਸਾਰੇ ਜਿਹੜੇ ਆ, ਰਮਦਾਸ ਹੋਇਆ, ਸਾਰੇ ਇਹ ਇਲਾਕੇ ਡੁੱਬੇ ਹੋਏ ਨੇ। ਪਰ ਆ ਤਸਵੀਰਾਂ ਦੇਖੋ, ਉੱਥੇ ਜਿਹੜਾ ਬੰਨ ਲਾ ਰਹੇ ਨੇ ਲੋਕ, ਕਿਉਂਕਿ ਰੋਕ ਰਹੇ ਨੇ ਪਾਣੀ ਨੂੰ। ਪਾਣੀ ਜਿਹੜਾ ਤੁਸੀਂ ਦੇਖੋ, ਪਾਣੀ ਨੂੰ ਰੋਕਣ ਦਾ ਜਿਹੜਾ ਪੂਰਾ ਯਤਨ ਕੀਤਾ ਜਾ ਰਿਹਾ, ਕਿਉਂਕਿ ਇਸ ਪਾਸਿਓਂ ਪਾਣੀ ਆਇਆ। ਇਹ ਜਿਹੜਾ ਜ਼ਿਲ੍ਹਾ ਪੈਂਦਾ ਪਾਕਿਸਤਾਨ ਦਾ, ਕਸੂਰ ਪੈਂਦਾਗਾ, ਰੋਏ ਵਾਲਾ ਇੱਥੇ ਪਿੰਡ ਹੈਗਾ, ਉਹ ਜਿਹੜਾ ਇਧਰਲੇ ਪਾਸੇ ਹੈਗਾ। ਤੁਸੀਂ ਦੇਖੋ ਜਿਹੜਾ ਇਧਰਲੇ ਪਾਸੇ ਹੈਗਾ, ਇਹ ਮਹਿੰਦੀਪੁਰ ਪਿੰਡ ਹੈ, ਮੀਆਂ ਵਾਲਾ ਪਿੰਡ ਹੈ। ਔਰ ਆਹ ਜਿਹੜਾ ਇੰਨਾ ਏਰੀਆ ਇੱਥੇ ਇੰਨਾ ਪਾੜ ਪਿਆ ਪਾਣੀ, ਤੁਸੀਂ ਦੇਖੋ ਪੂਰਾ ਏਰੀਆ ਦੇਖੋ। ਜੇ ਕਿਤੇ ਹੋਰ ਜਿਹੜਾ ਇੱਥੇ ਪਿੰਡ ਵਾਲੇ, ਹਾਲਾਂਕਿ ਦੋ ਤਿੰਨ ਪਿੰਡਾਂ ਵਾਲੇ ਨਾਲ ਦੀ ਨਾਲ ਪਹੁੰਚ ਗਏ, ਕਿਉਂਕਿ ਜਦੋਂ ਪਤਾ ਲੱਗਿਆ ਇੱਕ ਵੀਡੀਓ ਜਿਹੜੀ ਵਾਇਰਲ ਹੁੰਦੀ ਹੈ ਤਾਂ ਉਸ ਤੋਂ ਬਾਅਦ ਲੋਕ ਪਹੁੰਚ ਜਾਂਦੇ ਨੇ। ਪਰ ਫਿਰ ਵੀ ਲਗਾਤਾਰ ਲੋਕ ਹੋਰ ਵੀ ਆ ਰਹੇ ਨੇ, ਮਦਦ ਕਰ ਰਹੇ ਨੇ, ਕਿਉਂਕਿ ਜ਼ਰੂਰੀ ਹੈ। ਇਹੋ ਜਿਹੇ ਟਾਈਮ ਦੇ ਉੱਪਰ ਜੋ ਤੁਸੀਂ ਆਪਣਿਆਂ ਨਾਲ ਖੜੋਗੇ ਤਾਂ ਉਹ ਚੀਜ਼ ਜਿਹੜਾ ਹੈ ਬਿਹਤਰ ਹੋ ਸਕਦੀ ਹੈ, ਬਹੁਤ ਜ਼ਿਆਦਾ ਜ਼ਰੂਰੀ ਹੈ। ਤਸਵੀਰਾਂ ਤੁਸੀਂ ਦੇਖੋ ਕਿਸ ਪ੍ਰਕਾਰ ਇੰਨਾ ਜ਼ਿਆਦਾ ਪਾਣੀ ਜਿਹੜਾ ਆ ਰਿਹਾ ਹੈਗਾ, ਇੰਨਾ ਜ਼ਿਆਦਾ ਫਲੋ ਆ ਪਾਣੀ ਦਾ ਤੇਜ਼, ਔਰ ਇਹਦੇ ਨਾਲ ਬਹੁਤ ਸਾਰੇ ਪਿੰਡ ਅੱਗੇ ਵੀ ਨੁਕਸਾਨੇ ਜਾਣੇ ਨੇ। ਤੇ ਨਾਲ ਹੀ ਲੋਕ ਜਿਹੜੇ ਇੱਥੇ ਲੋਕਲ ਸੀ ਲਗਾਤਾਰ ਕਹਿ ਰਹੇ ਨੇ, ਲੋਕ ਕਹਿ ਰਹੇ ਨੇ ਕਿ ਜਿਹੜਾ ਬੰਨ ਹੈ ਡੇਢ ਦੋ ਵਜੇ ਟੁੱਟਿਆ। ਕਿੰਨੇ ਕੁ ਪਿੰਡਾਂ ਵਾਲੇ ਆ ਗਏ ਨਾਲ?
ਹਾਂ,
ਪਿੰਡ ਵਾਲੇ ਹੋਰ ਵੀ ਆ ਗਏ ਨਾਲ?
ਪਿੰਡ ਤਿੰਨ ਪਿੰਡ ਆ ਗਏ। ਇੱਕ ਮੇਰੇ ਬਾਤ ਕਰੋ, ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੀਜੀ ਵਾਰ ਸਾਡੇ ਮਹਿਦੀਪੁਰ ਨੇ ਬੰਨ ਤੀਜੀ ਟਾਈਮ ਬੰਨ ਲਿਆ ਹੈ। ਕੱਲਾ ਮਹਿਦੀਪੁਰ ਦਾ ਬੰਨ ਬੰਨਦਾ, ਨਾਲ ਖੇਮਕਰਨ ਨੇ ਸਾਥ ਦਿੱਤਾ ਹੋਇਆ ਹੈ, ਖੇਮ ਨਾਲ ਮੀਆਂ ਵਾਲਾ ਸਾਥ ਦਿੱਤਾ ਹੋਇਆ ਹੈ, ਤੇ ਕਰਕੇ ਵੇਖ ਲਓ ਪਰ ਕਿੰਨਾ ਬੰਨ ਵੱਜਾ ਪਿਆ।
ਹੂੰ
ਤੀਸਰੀ ਵਾਰ ਮਹਿਦੀਪੁਰ ਬੰਨ ਲੈਣਾ ਪਿੰਡਾਂ ਨੇ ਬੰਨ, ਤੇ ਅੱਗੇ ਕਿਸੇ ਪਿੰਡ ਦਾ ਬੰਨ ਬੰਨਿਆ ਸੁਣਿਆ ਨਹੀਂ, ਪੰਜਾਂ ਘੰਟੇ ਬੰਨ ਆਪਦੇ ਕਾਬੂ ਪਾ ਲਿਆ ਹੈ।
ਹੂੰ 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 ਇਹ ਪਾਣੀ ਸਾਰਾ ਉਧਰਲੇ ਪਾਸਿਓਂ ਆ ਰਿਹਾ ਹੈਗਾ ਕਸੂਰ ਕਿੰਨੀ?
ਹਾਂ, ਇੱਧਰ ਆ ਸਾਹਿਬ ਸਾਹਿਬ ਉਧਰੋਂ ਆ ਰਿਹਾ।
ਪਹਿਲਾਂ ਵੀ ਆਉਂਦਾ ਇਧਰੋਂ।
ਇਹ ਪਾਣੀ ਜਦੋਂ ਵੀ ਮਾਰ ਕਰਦਾ ਹੈ, ਇਹ ਘੁੰਮ ਕੇ ਐ ਨੂੰ ਆਉਂਦਾ ਹੈ ਤੇ ਫਿਰ ਘੁੰਮ ਕੇ ਪਾਕਿਸਤਾਨ ਵਾਲੀ ਜਾਂਦਾ, ਫਿਰ ਉਧਰੋਂ ਮੁੜ ਕੇ ਫਿਰ ਇੱਧਰ ਨੂੰ ਮਾਰ ਕਰਦਾ। ਤੇ ਇਹ ਪਹਿਲੀ ਵਾਰ ਜ਼ਿਆਦਾ ਮਾਰ ਪਈ ਆ, ਅੱਗੇ ਵੀ ਪਈ ਆ। ਤੇ ਸਾਡੇ ਉੱਥੇ ਮੁੱਠਿਆਂ ਵਾਲੇ ਸਾਈਡ ਤੇ ਬਾਬਾ ਜਸਵੰਤ ਸਿੰਘ ਜੀ ਸੋਢੀ ਆਸਣ ਵਾਲੇ, ਉਹ ਵੀ ਸੇਵਾ ਕਰਵਾ ਰਹੇ ਨੇ। ਉਹਨਾਂ ਸਾਨੂੰ ਇੱਥੇ ਆਪਣੀ ਸੰਗਤ ਨੂੰ ਭੇਜਿਆ ਹੈ। ਅਸੀਂ ਉੱਥੋਂ ਭੱਜੇ ਆ, ਆਏ ਆ, ਨਾਲ ਸਾਡੇ ਐਮਐਲਏ ਸਾਹਿਬ ਆ, ਨਾਲ ਪੀਏ ਸਾਹਿਬ ਨੇ।
ਤਾਂ ਤੁਸੀਂ ਦੇਖ ਸਕਦੇ ਹੋ ਲੋਕ ਆਪ ਮੁਹਾਰੇ ਆਏ, ਕੋਈ ਗੱਟੇ ਚੱਕ ਕੇ, ਕੋਈ ਟਰੈਕਟਰ ਲੈ ਕੇ, ਕੋਈ ਟਰਾਲੀਆਂ ਲੈ ਕੇ, ਰੇਤੇ ਦੀਆਂ ਭਰ ਭਰ ਟਰੈਕਟਰ ਟਰਾਲੀਆਂ ਲੋਕ ਇੱਥੇ ਆ ਰਹੇ ਨੇ, ਆਪ ਮਦਦ ਕਰ ਰਹੇ ਨੇ, ਕਿਉਂਕਿ ਇਹ ਟਾਈਮ ਹੈ ਨਾਲ ਖੜਨ ਦਾ। ਤਾਂ ਦੋਸਤੋ ਸਾਰੇ ਸਹਿਯੋਗ ਦਿਆ ਕਰੋ ਜਦੋਂ ਇਹੋ ਜਿਹਾ ਕੋਈ ਕੰਮ ਹੁੰਦਾ। ਆਹ ਦੇਖੋ ਤੁਸੀਂ ਤਸਵੀਰਾਂ ਦੇ ਵਿੱਚ ਕਿਸ ਪ੍ਰਕਾਰ ਇਹ ਸਾਰਾ ਇਧਰੋਂ ਪਾਣੀ ਵੀ ਜਿਹੜਾ ਹੋਰ ਆ ਰਿਹਾ ਹੈਗਾ, ਤਾਂ ਇਹਨਾਂ ਨੂੰ ਵੀ ਇੱਥੋਂ ਵੀ ਜਿਹੜਾ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹਨਾਂ ਨੂੰ ਪੂਰਨ ਦੇ ਲਈ ਜਿਹੜਾ ਇਹ ਸਾਰਾ ਕੀਤਾ ਜਾ ਰਿਹਾ। ਦਵਿੰਦਰ, ਇੱਕ ਵਾਰ ਇੱਧਰ ਪਾਣੀ ਦਾ ਫਲੋ ਵੀ ਚੈੱਕ ਕਰਵਾ ਦਿਓ, ਕਿਉਂਕਿ ਜ਼ੂਮ ਕਰਕੇ ਦਿਖਾਓ ਜਿੱਥੇ ਟਰੈਕਟਰ ਡੁੱਬਿਆ ਹੋਇਆ ਸਾਰਾ ਪਾਣੀ ਜਿਹੜਾ ਤੁਸੀਂ ਦੇਖੋ ਇਧਰੋਂ ਬੰਨ ਟੁੱਟਿਆ ਤਾਂ ਲਗਾਤਾਰ ਇਹ ਸਾਰਾ ਇਸ ਪਾਸਿਓਂ ਆ ਰਿਹਾ, ਜਿੱਥੋਂ ਪਾਣੀ ਤੁਸੀਂ ਦੇਖ ਸਕਦੇ ਹੋ ਕਸੂਰ ਵਾਲੇ ਪਾਸਿਓਂ, ਪਾਕਿਸਤਾਨ ਲਹਿੰਦੇ ਪੰਜਾਬ ਵਾਲੇ ਪਾਸਿਓਂ ਆ ਰਿਹਾ, ਔਰ ਇਹ ਸਾਰਾ ਪਾਣੀ ਇੱਧਰ ਮਾਰ ਕਰਨ ਨੂੰ ਤੁਸੀਂ ਦੇਖੋ ਅੱਗੇ ਵੱਧ ਰਿਹਾ। ਪਰ ਪਿੰਡ ਵਾਲੇ ਜਿਹੜੇ ਨੇ ਲਗਾਤਾਰ ਤੁਸੀਂ ਦੇਖੋ ਹੈਲਪ ਕਰ ਰਹੇ ਨੇ, ਸਹਿਯੋਗ ਕਰ ਰਹੇ ਨੇ। ਦਵਿੰਦਰ, ਇੱਕ ਵਾਰ ਇੱਥੇ ਜ਼ਰੂਰ ਆਓ ਔਰ ਇੱਥੋਂ ਜਿਹੜਾ ਦਿਖਾਓ ਕਿ ਇਸ ਪ੍ਰਕਾਰ ਪਿੱਛੇ ਇੱਕ ਲਾਈਨ ਜਿਹੜੀ ਇੰਨੀ ਲੰਬੀ ਲੱਗੀ ਹੋਈ ਆ, ਲੋਕ ਲਗਾਤਾਰ ਜਿਹੜਾ ਮਦਦ ਕਰ ਰਹੇ ਨੇ, ਕਿਉਂਕਿ ਇਹੀ ਹੁੰਦਾ ਜਦੋਂ ਤੁਸੀਂ ਸਹਿਯੋਗ ਕਰਦੇ ਹੋ ਇੱਕ ਦੂਜੇ ਦਾ ਤਾਂ ਫਿਰ ਉਹੀ ਗੱਲ ਜਿਹੜੀ ਹੈ ਅੱਗੇ ਦੀ ਅੱਗੇ, ਕਿਉਂਕਿ ਜਿੱਥੇ ਕਿਤੇ ਜਿਹੜਾ ਪੰਜਾਬੀ ਨੇ ਫਿਰ ਉਹ ਨਾਲ ਦੀ ਨਾਲ ਸਹਿਯੋਗ ਕਰਦੇ ਆ, ਖੜਦੇ ਵੀ ਨੇ ਨਾਲ। ਖਾਸ ਤੌਰ ਤੇ ਇੱਕ ਵੀਡੀਓ ਪੈਂਦੀ ਹੈ ਇਸੇ ਪਿੰਡ ਦੀ, ਉਹ ਵੀਡੀਓ ਸੀ ਜਿੱਥੋਂ ਲੋਕ ਭੱਜੇ ਗਏ ਦੇਖ ਕੇ ਕਿ ਭਾਈ ਇੱਥੇ ਕੀ ਹੋ ਗਿਆ। ਤਾਂ ਤਸਵੀਰਾਂ ਤੁਸੀਂ ਦੇਖੋ ਕਿਵੇਂ ਲੋਕਾਂ ਨੇ ਨਾਲ ਦੀ ਨਾਲ ਆਪੋ ਆਪਣੇ ਸੰਦ ਜਿਹੜੇ ਨੇ ਉਹ ਲਿਆਂਦੇ, ਔਰ ਕੋਈ ਟਰੈਕਟਰ, ਕੋਈ ਟਰਾਲੀ, ਕੋਈ ਰੇਤੇ ਦੇ ਜਿਹੜਾ ਗੱਟੇ ਲੈ ਕੇ ਆਇਆ, ਨਾਲ ਦੇ ਨਾਲ ਇੱਥੇ ਪਹੁੰਚੇ ਵੱਡੀ ਗਿਣਤੀ ਦੇ ਵਿੱਚ। ਸਾਰਾ ਕੁਝ ਤੁਸੀਂ ਦੇਖੋ ਆ ਤਸਵੀਰਾਂ ਦੇ ਵਿੱਚ, ਇੱਥੋਂ ਹੀ ਜਿਹੜਾ ਬੰਨ ਟੁੱਟਿਆ ਔਰ ਆ ਸਾਰਾ ਪਾਣੀ ਜਿਹੜਾ ਆ ਗਿਆ, ਆ ਬੰਨ ਟੁੱਟਿਆ ਤੁਸੀਂ ਤਸਵੀਰਾਂ ਦੇ ਵਿੱਚ ਦੇਖੋ। ਨਾਲ ਨਾਲ ਸ਼ੇਅਰ ਕਰੀ ਚਲੋ ਦੋਸਤੋ, ਕਿਉਂਕਿ ਬਹੁਤ ਸਾਰੇ ਲੋਕ ਨੇ ਮਹਿਦੀਪੁਰ ਮੀਆਂ ਵਾਲਾ ਸਾਰਾ ਇਹ ਏਰੀਆ ਇਹਦਾ ਖੇਮ ਕਰਨ ਤੋਂ ਬਾਅਦ ਜਿਹਨੇ ਜਿਹਨੇ ਵੀ ਕੋਈ ਮਦਦ ਕਰਨੀ ਹੈ ਤਾਂ ਇੱਥੇ ਜ਼ਰੂਰ ਪਹੁੰਚੋ। ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਪਹੁੰਚੇ ਹੋਏ ਨੇ, ਤਾਂ ਨਾਲ ਨਾਲ ਸ਼ੇਅਰ ਜ਼ਰੂਰ ਕਰੀ ਚੱਲੋ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂਗੇ ਜਿੱਥੇ ਬੰਨ ਟੁੱਟਿਆ ਹੋਇਆ ਹੈਗਾ, ਲੋਕ ਕਿਵੇਂ ਜਿਹੜਾ ਇੱਥੇ ਤੁਸੀਂ ਆਪ ਦੇਖੋ ਹੁਮ ਹੁਮਾ ਕੇ ਪਹੁੰਚੇ ਨੇ। ਵੀਡੀਓ ਦੇਖੀ ਹੋਊਗੀ ਜਿਸ ਦੇ ਵਿੱਚ ਲਗਾਤਾਰ ਲੋਕ ਭੱਜੇ ਆਉਂਦੇ ਆ, ਔਰ ਆਹ ਪਾੜ ਦੇਖੋ ਤੁਸੀਂ ਕਿੰਨਾ ਜ਼ਿਆਦਾ ਪਾੜ ਪਿਆ ਹੈਗਾ। ਔਰ ਕਿੰਨੇ ਕੁ ਵਜੇ ਪਾੜ ਪਿਆ ਜੀ ਇਹ?
ਇਹ ਜੀ ਕੋਈ ਤਕਰੀਬਨ ਦੋ ਡੇਢ ਦੇ ਵਜੇ ਦੇ ਕਰੀਬ ਇਹ ਪਾੜ ਪਿਆ ਤੇ ਜਨਤਾ ਬਹੁਤ ਸਾਥ ਦੇ ਰਹੀ ਆ ਤੇ ਸਾਡੇ ਐਮਐਲਏ ਸਾਹਿਬ, ਪੀਏ ਸਾਹਿਬ, ਐਸਡੀਐਮ ਸਾਹਿਬ, ਤਹਿਸੀਲਦਾਰ ਸਾਹਿਬ ਸਭ ਇੱਥੇ ਜਿਹੜੇ ਸਾਡੇ ਮੌਕੇ ਤੇ ਪਹੁੰਚੇ ਨੇ ਤੇ ਅਸੀਂ ਧੰਨਵਾਦੀ ਹਾਂ।
ਹੂੰ
ਮਤਲਬ
ਤਾਂ ਤੁਸੀਂ ਤਸਵੀਰਾਂ ਦੇ ਵਿੱਚ ਤੁਸੀਂ ਦੇਖੋ ਕਿਸ ਪ੍ਰਕਾਰ ਇੰਨਾ ਵੱਡਾ ਪਾੜ ਪਿਆ ਔਰ ਲੋਕ ਸਾਰੇ ਉਧਰਲੇ ਪਾਸੇ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਸਾਰਾ ਇਧਰਲੇ ਏਰੀਆ ਲਹਿੰਦਾ ਪੰਜਾਬ ਹੈ, ਇਹ ਪਾਕਿਸਤਾਨ ਆ ਜਾਂਦਾ, ਕਸੂਰ ਜ਼ਿਲ੍ਹਾ ਪੈ ਜਾਂਦਾ ਹੈਗਾ, ਰੋਇਲ ਪਿੰਡ ਕਿਹਾ ਜਾਂਦਾ ਇੱਥੇ। ਔਰ ਆਹ ਜ਼ੀਰੋ ਲਾਈਨ ਆ, ਤੁਸੀਂ ਦੇਖੋ ਦਵਿੰਦਰ ਇੱਕ ਵਾਰ ਜ਼ਰੂਰ ਦਿਖਾਓ, ਆਹ ਜ਼ੀਰੋ ਲਾਈਨ ਆ ਸਾਰੀ। ਔਰ ਇੰਨਾ ਜ਼ਿਆਦਾ ਤੁਸੀਂ ਆਹ ਇੰਨਾ ਜਿਹੜਾ ਏਰੀਆ ਦੇਖ ਰਹੇ ਹੋ, ਇਹ ਸਾਰਾ ਪਾੜ ਪਿਆ। ਜਿਹੜੀ ਇੱਥੇ ਮਿੱਟੀ ਸੀ ਉਹ ਸਾਰੀ ਰੋੜ ਕੇ ਲੈ ਗਿਆ। ਤੁਸੀਂ ਦੇਖੋ ਆਹ ਦਰਖਤ ਜਿੰਨੇ ਸਭ ਕੁਝ ਇੱਥੇ ਲੱਗਿਆ ਸੀ। ਡੇਢ ਦੋ ਵਜੇ ਤਕਰੀਬਨ ਇਹ ਮਾਰ ਪਈ ਹੈਗੀ ਪਾਣੀ ਦੀ। ਤਾਂ ਵੱਖੋ ਵੱਖ ਪੂਰੇ ਉਧਰਲੇ ਪਾਸੇ ਮਾਝੇ 'ਚ ਤੁਸੀਂ ਜੇ ਗੱਲ ਕਰੀਏ ਤਾਂ ਮਾਝੇ ਦੇ ਬਹੁਤ ਸਾਰੇ ਪਿੰਡ ਪਾਣੀ ਦੀ ਚਪੇਟ ਦੇ ਵਿੱਚ ਨੇ। ਰਾਵੀ ਦਰਿਆ ਦੇ ਨਾਲ ਲੱਗਦੇ ਜਿੰਨੇ ਇਲਾਕੇ ਨੇ, ਡੇਰਾ ਬਾਬਾ ਨਾਨਕ ਹੋਇਆ, ਉਹ ਸਾਰੇ ਜਿਹੜੇ ਆ, ਰਮਦਾਸ ਹੋਇਆ, ਸਾਰੇ ਇਹ ਇਲਾਕੇ ਡੁੱਬੇ ਹੋਏ ਨੇ। ਪਰ ਆ ਤਸਵੀਰਾਂ ਦੇਖੋ, ਉੱਥੇ ਜਿਹੜਾ ਬੰਨ ਲਾ ਰਹੇ ਨੇ ਲੋਕ, ਕਿਉਂਕਿ ਰੋਕ ਰਹੇ ਨੇ ਪਾਣੀ ਨੂੰ। ਪਾਣੀ ਜਿਹੜਾ ਤੁਸੀਂ ਦੇਖੋ, ਪਾਣੀ ਨੂੰ ਰੋਕਣ ਦਾ ਜਿਹੜਾ ਪੂਰਾ ਯਤਨ ਕੀਤਾ ਜਾ ਰਿਹਾ, ਕਿਉਂਕਿ ਇਸ ਪਾਸਿਓਂ ਪਾਣੀ ਆਇਆ। ਇਹ ਜਿਹੜਾ ਜ਼ਿਲ੍ਹਾ ਪੈਂਦਾ ਪਾਕਿਸਤਾਨ ਦਾ, ਕਸੂਰ ਪੈਂਦਾਗਾ, ਰੋਏ ਵਾਲਾ ਇੱਥੇ ਪਿੰਡ ਹੈਗਾ, ਉਹ ਜਿਹੜਾ ਇਧਰਲੇ ਪਾਸੇ ਹੈਗਾ। ਤੁਸੀਂ ਦੇਖੋ ਜਿਹੜਾ ਇਧਰਲੇ ਪਾਸੇ ਹੈਗਾ, ਇਹ ਮਹਿੰਦੀਪੁਰ ਪਿੰਡ ਹੈ, ਮੀਆਂ ਵਾਲਾ ਪਿੰਡ ਹੈ। ਔਰ ਆਹ ਜਿਹੜਾ ਇੰਨਾ ਏਰੀਆ ਇੱਥੇ ਇੰਨਾ ਪਾੜ ਪਿਆ ਪਾਣੀ, ਤੁਸੀਂ ਦੇਖੋ ਪੂਰਾ ਏਰੀਆ ਦੇਖੋ। ਜੇ ਕਿਤੇ ਹੋਰ ਜਿਹੜਾ ਇੱਥੇ ਪਿੰਡ ਵਾਲੇ, ਹਾਲਾਂਕਿ ਦੋ ਤਿੰਨ ਪਿੰਡਾਂ ਵਾਲੇ ਨਾਲ ਦੀ ਨਾਲ ਪਹੁੰਚ ਗਏ, ਕਿਉਂਕਿ ਜਦੋਂ ਪਤਾ ਲੱਗਿਆ ਇੱਕ ਵੀਡੀਓ ਜਿਹੜੀ ਵਾਇਰਲ ਹੁੰਦੀ ਆ ਤਾਂ ਉਸ ਤੋਂ ਬਾਅਦ ਲੋਕ ਪਹੁੰਚ ਜਾਂਦੇ ਨੇ। ਪਰ ਫਿਰ ਵੀ ਲਗਾਤਾਰ ਲੋਕ ਹੋਰ ਵੀ ਆ ਰਹੇ ਨੇ, ਮਦਦ ਕਰ ਰਹੇ ਨੇ, ਕਿਉਂਕਿ ਜ਼ਰੂਰੀ ਹੈ। ਇਹੋ ਜਿਹੇ ਟਾਈਮ ਦੇ ਉੱਪਰ ਜੋ ਤੁਸੀਂ ਆਪਣਿਆਂ ਨਾਲ ਖੜੋਗੇ ਤਾਂ ਉਹ ਚੀਜ਼ ਜਿਹੜਾ ਹੈ ਬਿਹਤਰ ਹੋ ਸਕਦੀ ਹੈ, ਬਹੁਤ ਜ਼ਿਆਦਾ ਜ਼ਰੂਰੀ ਹੈ। ਤਸਵੀਰਾਂ ਤੁਸੀਂ ਦੇਖੋ ਕਿਸ ਪ੍ਰਕਾਰ ਇੰਨਾ ਜ਼ਿਆਦਾ ਪਾਣੀ ਜਿਹੜਾ ਆ ਰਿਹਾ ਹੈਗਾ, ਇੰਨਾ ਜ਼ਿਆਦਾ ਫਲੋ ਆ ਪਾਣੀ ਦਾ ਤੇਜ਼, ਔਰ ਇਹਦੇ ਨਾਲ ਬਹੁਤ ਸਾਰੇ ਪਿੰਡ ਅੱਗੇ ਵੀ ਨੁਕਸਾਨੇ ਜਾਣੇ ਨੇ। ਤੇ ਨਾਲ ਹੀ ਲੋਕ ਜਿਹੜੇ ਇੱਥੇ ਲੋਕਲ ਸੀ ਲਗਾਤਾਰ ਕਹਿ ਰਹੇ ਨੇ, ਲੋਕ ਕਹਿ ਰਹੇ ਨੇ ਕਿ ਜਿਹੜਾ ਬੰਨ ਹੈ ਡੇਢ ਦੋ ਵਜੇ ਟੁੱਟਿਆ। ਕਿੰਨੇ ਕੁ ਪਿੰਡਾਂ ਵਾਲੇ ਆ ਗਏ ਨਾਲ?
ਹਾਂ,
ਪਿੰਡ ਵਾਲੇ ਹੋਰ ਵੀ ਆ ਗਏ ਨਾਲ?
ਪਿੰਡ ਤਿੰਨ ਪਿੰਡ ਆ ਗਏ। ਅੱਗੇ ਕਰੋ ਮੇਰੇ ਬਾਤ ਕਰੋ। ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੀਜੀ ਵਾਰ ਸਾਡੇ ਮਹਿਦੀਪੁਰ ਨੇ ਬੰਨ ਤੀਜੀ ਟਾਈਮ ਬੰਨ ਲਿਆ ਹੈ। ਕੱਲਾ ਮਹਿਦੀਪੁਰ ਦਾ ਬੰਨ ਬੰਨਦਾ, ਨਾਲ ਖੇਮਕਰਨ ਨੇ ਸਾਥ ਦਿੱਤਾ ਹੋਇਆ ਹੈ, ਖੇਮ ਨਾਲ ਮੀਆਂ ਵਾਲਾ ਸਾਥ ਦਿੱਤਾ ਹੋਇਆ ਤੇ ਕਰਕੇ ਵੇਖ ਲਓ ਪਰ ਕਿੰਨਾ ਬੰਨ ਵੱਜਾ ਪਿਆ।
ਹੂੰ
ਤੀਸਰੀ ਵਾਰ ਮਹਿਦੀਪੁਰ ਬੰਨ ਲੈਣਾ ਪਿੰਡਾਂ ਨੇ ਬੰਨ, ਤੇ ਅੱਗੇ ਕਿਸੇ ਪਿੰਡ ਦਾ ਬੰਨ ਬੰਨਿਆ ਸੁਣਿਆ ਨਹੀਂ, ਪੰਜਾਂ ਘੰਟੇ ਬੰਨ ਆਪਦੇ ਕਾਬੂ ਪਾ ਲਿਆ ਹੈ।
ਹੂੰ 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 ਇਹ ਪਾਣੀ ਸਾਰਾ ਉਧਰਲੇ ਪਾਸਿਓਂ ਆ ਰਿਹਾ ਹੈਗਾ ਕਸੂਰ ਕਿੰਨੀ
ਹਾਂ, ਇੱਧਰ ਆ ਸਾਹਿਬ ਸਾਹਿਬ ਉਧਰੋਂ ਆ ਰਿਹਾ।
ਪਹਿਲਾਂ ਵੀ ਆਉਂਦਾ ਇਧਰੋਂ?
ਇਹ ਪਾਣੀ ਜਦੋਂ ਵੀ ਮਾਰ ਕਰਦਾ ਹੈ, ਇਹ ਘੁੰਮ ਕੇ ਐ ਨੂੰ ਆਉਂਦਾ ਹੈ ਤੇ ਫਿਰ ਘੁੰਮ ਕੇ ਪਾਕਿਸਤਾਨ ਵਾਲੀ ਜਾਂਦਾ, ਫਿਰ ਉਧਰੋਂ ਮੁੜ ਕੇ ਫਿਰ ਇੱਧਰ ਨੂੰ ਮਾਰ ਕਰਦਾ। ਤੇ ਇਹ ਪਹਿਲੀ ਵਾਰ ਜ਼ਿਆਦਾ ਮਾਰ ਪਈ ਆ, ਅੱਗੇ ਵੀ ਪਈ ਆ। ਤੇ ਸਾਡੇ ਉੱਥੇ ਮੁੱਠਿਆਂ ਵਾਲੇ ਸਾਈਡ ਤੇ ਬਾਬਾ ਜਸਵੰਤ ਸਿੰਘ ਜੀ ਸੋਢੀ ਆਸਣ ਵਾਲੇ, ਉਹ ਵੀ ਸੇਵਾ ਕਰਵਾ ਰਹੇ ਨੇ। ਉਹਨਾਂ ਸਾਨੂੰ ਇੱਥੇ ਆਪਣੀ ਸੰਗਤ ਨੂੰ ਭੇਜਿਆ ਹੈ। ਅਸੀਂ ਉੱਥੋਂ ਭੱਜੇ ਆ, ਆਏ ਆ, ਨਾਲ ਸਾਡੇ ਐਮਐਲਏ ਸਾਹਿਬ ਆ, ਨਾਲ ਪੀਏ ਸਾਹਿਬ ਨੇ।
ਤਾਂ ਤੁਸੀਂ ਦੇਖ ਸਕਦੇ ਹੋ ਲੋਕ ਆਪ ਮੁਹਾਰੇ ਆਏ, ਕੋਈ ਗੱਟੇ ਚੱਕ ਕੇ, ਕੋਈ ਟਰੈਕਟਰ ਲੈ ਕੇ, ਕੋਈ ਟਰਾਲੀਆਂ ਲੈ ਕੇ, ਰੇਤੇ ਦੀਆਂ ਭਰ ਭਰ ਟਰੈਕਟਰ ਟਰਾਲੀਆਂ ਲੋਕ ਇੱਥੇ ਆ ਰਹੇ ਨੇ, ਆਪ ਮਦਦ ਕਰ ਰਹੇ ਨੇ, ਕਿਉਂਕਿ ਇਹ ਟਾਈਮ ਹੈ ਨਾਲ ਖੜਨ ਦਾ। ਤਾਂ ਦੋਸਤੋ, ਸਾਰੇ ਸਹਿਯੋਗ ਦਿਆ ਕਰੋ ਜਦੋਂ ਇਹੋ ਜਿਹਾ ਕੋਈ ਕੰਮ ਹੁੰਦਾ। ਆਹ ਦੇਖੋ ਤੁਸੀਂ ਤਸਵੀਰਾਂ ਦੇ ਵਿੱਚ ਕਿਸ ਪ੍ਰਕਾਰ ਇਹ ਸਾਰਾ ਇਧਰੋਂ ਪਾਣੀ ਵੀ ਜਿਹੜਾ ਹੋਰ ਆ ਰਿਹਾ ਹੈਗਾ, ਤਾਂ ਇਹਨਾਂ ਨੂੰ ਵੀ ਇੱਥੋਂ ਵੀ ਜਿਹੜਾ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹਨਾਂ ਨੂੰ ਪੂਰਨ ਦੇ ਲਈ ਜਿਹੜਾ ਇਹ ਸਾਰਾ ਕੀਤਾ ਜਾ ਰਿਹਾ। ਦਵਿੰਦਰ, ਇੱਕ ਵਾਰ ਇੱਧਰ ਪਾਣੀ ਦਾ ਫਲੋ ਵੀ ਚੈੱਕ ਕਰਵਾ ਦਿਓ, ਕਿਉਂਕਿ ਜ਼ੂਮ ਕਰਕੇ ਦਿਖਾਓ ਜਿੱਥੇ ਟਰੈਕਟਰ ਡੁੱਬਿਆ ਹੋਇਆ ਸਾਰਾ ਪਾਣੀ ਜਿਹੜਾ ਤੁਸੀਂ ਦੇਖੋ ਇਧਰੋਂ ਬੰਨ ਟੁੱਟਿਆ ਤਾਂ ਲਗਾਤਾਰ ਇਹ ਸਾਰਾ ਇਸ ਪਾਸਿਓਂ ਆ ਰਿਹਾ, ਜਿੱਥੋਂ ਪਾਣੀ ਤੁਸੀਂ ਦੇਖ ਸਕਦੇ ਹੋ ਕਸੂਰ ਵਾਲੇ ਪਾਸਿਓਂ, ਪਾਕਿਸਤਾਨ ਲਹਿੰਦੇ ਪੰਜਾਬ ਵਾਲੇ ਪਾਸਿਓਂ ਆ ਰਿਹਾ ਔਰ ਇਹ ਸਾਰਾ ਪਾਣੀ ਇੱਧਰ ਮਾਰ ਕਰਨ ਨੂੰ ਤੁਸੀਂ ਦੇਖੋ ਅੱਗੇ ਵੱਧ ਰਿਹਾ। ਪਰ ਪਿੰਡ ਵਾਲੇ ਜਿਹੜੇ ਨੇ ਲਗਾਤਾਰ ਤੁਸੀਂ ਦੇਖੋ ਹੈਲਪ ਕਰ ਰਹੇ ਨੇ, ਸਹਿਯੋਗ ਕਰ ਰਹੇ ਨੇ। ਦਵਿੰਦਰ, ਇੱਕ ਵਾਰ ਇੱਥੇ ਜ਼ਰੂਰ ਆਓ ਔਰ ਇੱਥੋਂ ਜਿਹੜਾ ਦਿਖਾਓ ਕਿ ਇਸ ਪ੍ਰਕਾਰ ਪਿੱਛੇ ਇੱਕ ਲਾਈਨ ਜਿਹੜੀ ਇੰਨੀ ਲੰਬੀ ਲੱਗੀ ਹੋਈ ਆ, ਲੋਕ ਲਗਾਤਾਰ ਜਿਹੜਾ ਮਦਦ ਕਰ ਰਹੇ ਨੇ, ਕਿਉਂਕਿ ਇਹੀ ਹੁੰਦਾ ਜਦੋਂ ਤੁਸੀਂ ਸਹਿਯੋਗ ਕਰਦੇ ਹੋ ਇੱਕ ਦੂਜੇ ਦਾ ਤਾਂ ਫਿਰ ਉਹੀ ਗੱਲ ਜਿਹੜੀ ਹੈ ਅੱਗੇ ਦੀ ਅੱਗੇ, ਕਿਉਂਕਿ ਜਿੱਥੇ ਕਿਤੇ ਜਿਹੜਾ ਪੰਜਾਬੀ ਨੇ ਫਿਰ ਉਹ ਨਾਲ ਦੀ ਨਾਲ ਸਹਿਯੋਗ ਕਰਦੇ ਆ, ਖੜਦੇ ਵੀ ਨੇ ਨਾਲ। ਖਾਸ ਤੌਰ ਤੇ ਇੱਕ ਵੀਡੀਓ ਪੈਂਦੀ ਹੈ ਇਸੇ ਪਿੰਡ ਦੀ, ਉਹ ਵੀਡੀਓ ਸੀ ਜਿੱਥੋਂ ਲੋਕ ਭੱਜੇ ਗਏ ਦੇਖ ਕੇ ਕਿ ਭਾਈ ਇੱਥੇ ਕੀ ਹੋ ਗਿਆ। ਤਾਂ ਤਸਵੀਰਾਂ ਤੁਸੀਂ ਦੇਖੋ ਕਿਵੇਂ ਲੋਕਾਂ ਨੇ ਨਾਲ ਦੀ ਨਾਲ ਆਪੋ ਆਪਣੇ ਸੰਦ ਜਿਹੜੇ ਨੇ ਉਹ ਲਿਆਂਦੇ ਔਰ ਕੋਈ ਟਰੈਕਟਰ, ਕੋਈ ਟਰਾਲੀ, ਕੋਈ ਰੇਤੇ ਦੇ ਜਿਹੜਾ ਗੱਟੇ ਲੈ ਕੇ ਆਇਆ, ਨਾਲ ਦੇ ਨਾਲ ਇੱਥੇ ਪਹੁੰਚੇ ਵੱਡੀ ਗਿਣਤੀ ਦੇ ਵਿੱਚ। ਸਾਰਾ ਕੁਝ ਤੁਸੀਂ ਦੇਖੋ ਆ ਤਸਵੀਰਾਂ ਦੇ ਵਿੱਚ, ਇੱਥੋਂ ਹੀ ਜਿਹੜਾ ਬੰਨ ਟੁੱਟਿਆ ਔਰ ਆ ਸਾਰਾ ਪਾਣੀ ਜਿਹੜਾ ਆ ਗਿਆ, ਆ ਬੰਨ ਟੁੱਟਿਆ ਤੁਸੀਂ ਤਸਵੀਰਾਂ ਦੇ ਵਿੱਚ ਦੇਖੋ। ਨਾਲ ਨਾਲ ਸ਼ੇਅਰ ਕਰੀ ਚਲੋ ਦੋਸਤੋ, ਕਿਉਂਕਿ ਬਹੁਤ ਸਾਰੇ ਲੋਕ ਨੇ ਮਹਿੰਦੀਪੁਰ ਮੀਆਂ ਵਾਲਾ ਸਾਰਾ ਇਹ ਏਰੀਆ ਇਹਦਾ ਖੇਮ ਕਰਨ ਤੋਂ ਬਾਅਦ ਜਿਹਨੇ ਜਿਹਨੇ ਵੀ ਕੋਈ ਮਦਦ ਕਰਨੀ ਹੈ ਤਾਂ ਇੱਥੇ ਜ਼ਰੂਰ ਪਹੁੰਚੋ। ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਪਹੁੰਚੇ ਹੋਏ ਨੇ, ਤਾਂ ਨਾਲ ਨਾਲ ਸ਼ੇਅਰ ਜ਼ਰੂਰ ਕਰੀ ਚੱਲੋ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂਗੇ ਜਿੱਥੇ ਬੰਨ ਟੁੱਟਿਆ ਹੋਇਆ ਹੈਗਾ, ਲੋਕ ਕਿਵੇਂ ਜਿਹੜਾ ਇੱਥੇ ਤੁਸੀਂ ਆਪ ਦੇਖੋ ਹੁਮ ਹੁਮਾ ਕੇ ਪਹੁੰਚੇ ਨੇ। ਵੀਡੀਓ ਦੇਖੀ ਹੋਊਗੀ ਜਿਸ ਦੇ ਵਿੱਚ ਲਗਾਤਾਰ ਲੋਕ ਭੱਜੇ ਆਉਂਦੇ ਆ ਔਰ ਆਹ ਪਾੜ ਦੇਖੋ ਤੁਸੀਂ ਕਿੰਨਾ ਜ਼ਿਆਦਾ ਪਾੜ ਪਿਆ ਹੈਗਾ। ਔਰ ਕਿੰਨੇ ਕੁ ਵਜੇ ਪਾੜ ਪਿਆ ਜੀ ਇਹ?
ਇਹ ਜੀ ਕੋਈ ਤਕਰੀਬਨ ਦੋ ਡੇਢ ਦੇ ਵਜੇ ਦੇ ਕਰੀਬ ਇਹ ਪਾੜ ਪਿਆ ਤੇ ਜਨਤਾ ਬਹੁਤ ਸਾਥ ਦੇ ਰਹੀ ਆ ਤੇ ਸਾਡੇ ਐਮਐਲਏ ਸਾਹਿਬ, ਪੀਏ ਸਾਹਿਬ, ਐਸਡੀਐਮ ਸਾਹਿਬ, ਤਹਿਸੀਲਦਾਰ ਸਾਹਿਬ ਸਭ ਇੱਥੇ ਜਿਹੜੇ ਸਾਡੇ ਮੌਕੇ ਤੇ ਪਹੁੰਚੇ ਨੇ ਤੇ ਅਸੀਂ ਧੰਨਵਾਦੀ ਹਾਂ ਮਤਲਬ।
ਤਾਂ ਤੁਸੀਂ ਤਸਵੀਰਾਂ ਦੇ ਵਿੱਚ ਤੁਸੀਂ ਦੇਖੋ ਕਿਸ ਪ੍ਰਕਾਰ ਇੰਨਾ ਵੱਡਾ ਪਾੜ ਪਿਆ ਔਰ ਲੋਕ ਸਾਰੇ ਉਧਰਲੇ ਪਾਸੇ ਜਿਹੜਾ ਤੁਸੀਂ ਦੇਖ ਰਹੇ ਹੋ ਇਹ ਸਾਰਾ ਇਧਰਲੇ ਏਰੀਆ ਲਹਿੰਦਾ ਪੰਜਾਬ ਹੈ, ਇਹ ਪਾਕਿਸਤਾਨ ਆ ਜਾਂਦਾ, ਕਸੂਰ ਜ਼ਿਲ੍ਹਾ ਪੈ ਜਾਂਦਾ ਹੈਗਾ, ਰੋਇਲ ਪਿੰਡ ਕਿਹਾ ਜਾਂਦਾ ਇੱਥੇ। ਔਰ ਆਹ ਜ਼ੀਰੋ ਲਾਈਨ ਆ, ਤੁਸੀਂ ਦੇਖੋ ਦਵਿੰਦਰ ਇੱਕ ਵਾਰ ਜ਼ਰੂਰ ਦਿਖਾਓ, ਆਹ ਜ਼ੀਰੋ ਲਾਈਨ ਆ ਸਾਰੀ ਔਰ ਇੰਨਾ ਜ਼ਿਆਦਾ ਤੁਸੀਂ ਆਹ ਇੰਨਾ ਜਿਹੜਾ ਏਰੀਆ ਦੇਖ ਰਹੇ ਹੋ ਇਹ ਸਾਰਾ ਪਾੜ ਪਿਆ। ਜਿਹੜੀ ਇੱਥੇ ਮਿੱਟੀ ਸੀ ਉਹ ਸਾਰੀ ਰੋੜ ਕੇ ਲੈ ਗਿਆ। ਤੁਸੀਂ ਦੇਖੋ ਆਹ ਦਰਖਤ ਜਿੰਨੇ ਸਭ ਕੁਝ ਇੱਥੇ ਲੱਗਿਆ ਸੀ, ਡੇਢ ਦੋ ਵਜੇ ਤਕਰੀਬਨ ਇਹ ਮਾਰ ਪਈ ਹੈਗੀ ਪਾਣੀ ਦੀ। ਤਾਂ ਵੱਖੋ ਵੱਖ ਪੂਰੇ ਉਧਰਲੇ ਪਾਸੇ ਮਾਝੇ 'ਚ ਤੁਸੀਂ ਜੇ ਗੱਲ ਕਰੀਏ ਤਾਂ ਮਾਝੇ ਦੇ ਬਹੁਤ ਸਾਰੇ ਪਿੰਡ ਪਾਣੀ ਦੀ ਚਪੇਟ ਦੇ ਵਿੱਚ ਨੇ। ਰਾਵੀ ਦਰਿਆ ਦੇ ਨਾਲ ਲੱਗਦੇ ਜਿੰਨੇ ਇਲਾਕੇ ਨੇ, ਡੇਰਾ ਬਾਬਾ ਨਾਨਕ ਹੋਇਆ, ਉਹ ਸਾਰੇ ਜਿਹੜੇ ਆ, ਰਮਦਾਸ ਹੋਇਆ, ਸਾਰੇ ਇਹ ਇਲਾਕੇ ਡੁੱਬੇ ਹੋਏ ਨੇ। ਪਰ ਆ ਤਸਵੀਰਾਂ ਦੇਖੋ ਉੱਥੇ ਜਿਹੜਾ ਬੰਨ ਲਾ ਰਹੇ ਨੇ ਲੋਕ, ਕਿਉਂਕਿ ਰੋਕ ਰਹੇ ਨੇ ਪਾਣੀ ਨੂੰ। ਪਾਣੀ ਜਿਹੜਾ ਤੁਸੀਂ ਦੇਖੋ ਪਾਣੀ ਨੂੰ ਰੋਕਣ ਦਾ ਜਿਹੜਾ ਪੂਰਾ ਯਤਨ ਕੀਤਾ ਜਾ ਰਿਹਾ, ਕਿਉਂਕਿ ਇਸ ਪਾਸਿਓਂ ਪਾਣੀ ਆਇਆ। ਇਹ ਜਿਹੜਾ ਜ਼ਿਲ੍ਹਾ ਪੈਂਦਾ ਪਾਕਿਸਤਾਨ ਦਾ, ਕਸੂਰ ਪੈਂਦਾਗਾ, ਰੋਏ ਵਾਲਾ ਇੱਥੇ ਪਿੰਡ ਹੈਗਾ, ਉਹ ਜਿਹੜਾ ਇਧਰਲੇ ਪਾਸੇ ਹੈਗਾ। ਤੁਸੀਂ ਦੇਖੋ ਜਿਹੜਾ ਇਧਰਲੇ ਪਾਸੇ ਹੈਗਾ, ਇਹ ਮਹਿੰਦੀਪੁਰ ਪਿੰਡ ਹੈ, ਮੀਆਂ ਵਾਲਾ ਪਿੰਡ ਹੈ। ਔਰ ਆਹ ਜਿਹੜਾ ਇੰਨਾ ਏਰੀਆ, ਇੱਥੇ ਇੰਨਾ ਪਾੜ ਪਿਆ ਪਾਣੀ, ਤੁਸੀਂ ਦੇਖੋ ਪੂਰਾ ਏਰੀਆ ਦੇਖੋ। ਜੇ ਕਿਤੇ ਹੋਰ ਜਿਹੜਾ ਇੱਥੇ ਪਿੰਡ ਵਾਲੇ, ਹਾਲਾਂਕਿ ਦੋ ਤਿੰਨ ਪਿੰਡਾਂ ਵਾਲੇ ਨਾਲ ਦੀ ਨਾਲ ਪਹੁੰਚ ਗਏ, ਕਿਉਂਕਿ ਜਦੋਂ ਪਤਾ ਲੱਗਿਆ ਇੱਕ ਵੀਡੀਓ ਜਿਹੜੀ ਵਾਇਰਲ ਹੁੰਦੀ ਹੈ ਤਾਂ ਉਸ ਤੋਂ ਬਾਅਦ ਲੋਕ ਪਹੁੰਚ ਜਾਂਦੇ ਨੇ, ਪਰ ਫਿਰ ਵੀ ਲਗਾਤਾਰ ਲੋਕ ਹੋਰ ਵੀ ਆ ਰਹੇ ਨੇ, ਮਦਦ ਕਰ ਰਹੇ ਨੇ, ਕਿਉਂਕਿ ਜ਼ਰੂਰੀ ਹੈ। ਇਹੋ ਜਿਹੇ ਟਾਈਮ ਦੇ ਉੱਪਰ ਜੋ ਤੁਸੀਂ ਆਪਣੇ ਨਾਲ ਖੜੋਗੇ ਤਾਂ ਉਹ ਚੀਜ਼ ਜਿਹੜਾ ਹੈ ਬਿਹਤਰ ਹੋ ਸਕਦੀ ਹੈ, ਬਹੁਤ ਜ਼ਿਆਦਾ ਜ਼ਰੂਰੀ ਹੈ। ਤਸਵੀਰਾਂ ਤੁਸੀਂ ਦੇਖੋ ਕਿਸ ਪ੍ਰਕਾਰ ਇੰਨਾ ਜ਼ਿਆਦਾ ਪਾਣੀ ਜਿਹੜਾ ਆ ਰਿਹਾ ਹੈਗਾ, ਇੰਨਾ ਜ਼ਿਆਦਾ ਫਲੋ ਆ ਪਾਣੀ ਦਾ ਤੇਜ਼, ਔਰ ਇਹਦੇ ਨਾਲ ਬਹੁਤ ਸਾਰੇ ਪਿੰਡ ਅੱਗੇ ਵੀ ਨੁਕਸਾਨੇ ਜਾਣੇ ਨੇ। ਤੇ ਨਾਲ ਹੀ ਲੋਕ ਜਿਹੜੇ ਇੱਥੇ ਲੋਕਲ ਸੀ ਲਗਾਤਾਰ ਕਹਿ ਰਹੇ ਨੇ, ਲੋਕ ਕਹਿ ਰਹੇ ਨੇ ਕਿ ਜਿਹੜਾ ਬੰਨ ਹੈ ਡੇਢ ਦੋ ਵਜੇ ਟੁੱਟਿਆ। ਕਿੰਨੇ ਕੁ ਪਿੰਡਾਂ ਵਾਲੇ ਆ ਗਏ ਨਾਲ?
ਹਾਂ,
ਪਿੰਡ ਵਾਲੇ ਹੋਰ ਵੀ ਆ ਗਏ ਨਾਲ?
ਪਿੰਡ ਤਿੰਨ ਪਿੰਡ ਆ ਗਏ। ਇੱਕ ਮੇਰੇ ਬਾਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੀਜੀ ਵਾਰ ਸਾਡੇ ਮਹਿਦੀਪੁਰ ਨੇ ਬੰਨ ਤੀਜੀ ਟਾਈਮ ਬੰਨ ਲਿਆ ਹੈ। ਕੱਲਾ ਮਹਿਦੀਪੁਰ ਦਾ ਬੰਨ ਬੰਨਦਾ, ਨਾਲ ਖੇਮਕਰਨ ਨੇ ਸਾਥ ਦਿੱਤਾ ਹੋਇਆ ਹੈ, ਖੇਮ ਨਾਲ ਮੀਆਂ ਵਾਲਾ ਸਾਥ ਦਿੱਤਾ ਹੋਇਆ, ਤੇ ਕਰਕੇ ਵੇਖ ਲਓ ਕਿੰਨਾ ਬੰਨ ਵੱਜਾ ਪਿਆ।
ਹੂੰ
ਤੀਸਰੀ ਵਾਰ ਮਹਿਦੀਪੁਰ ਬੰਨ ਲਿਆ ਇਹਨਾਂ ਪਿੰਡਾਂ ਨੇ ਬੰਨ, ਤੇ ਅੱਗੇ ਕਿਸੇ ਪਿੰਡ ਦਾ ਬੰਨ ਬੰਨਿਆ ਸੁਣਿਆ ਨਹੀਂ, ਪੰਜਾਂ ਘੰਟੇ ਬੰਨ ਆਪਦੇ ਕਾਬੂ ਪਾ ਲਿਆ ਹੈ।
ਹੂੰ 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 ਇਹ ਪਾਣੀ ਸਾਰਾ ਉਧਰਲੇ ਪਾਸਿਓਂ ਆ ਰਿਹਾ ਹੈਗਾ ਕਸੂਰ ਕਿੰਨੀ
ਹਾਂ, ਇੱਧਰ ਆ ਸਾਹਿਬ ਉਧਰੋਂ ਆ ਰਿਹਾ।
ਪਹਿਲਾਂ ਵੀ ਆਉਂਦਾ ਇਧਰੋਂ।
ਇਹ ਪਾਣੀ ਜਦੋਂ ਵੀ ਮਾਰ ਕਰਦਾ ਹੈ, ਇਹ ਘੁੰਮ ਕੇ ਐ ਨੂੰ ਆਉਂਦਾ ਹੈ ਤੇ ਫਿਰ ਘੁੰਮ ਕੇ ਪਾਕਿਸਤਾਨ ਵਾਲੀ ਜਾਂਦਾ, ਫਿਰ ਉਧਰੋਂ ਮੁੜ ਕੇ ਫਿਰ ਇੱਧਰ ਨੂੰ ਮਾਰ ਕਰਦਾ। ਤੇ ਇਹ ਪਹਿਲੀ ਵਾਰ ਜ਼ਿਆਦਾ ਮਾਰ ਪਈ ਆ, ਅੱਗੇ ਵੀ ਪਈ ਆ। ਤੇ ਸਾਡੇ ਉੱਥੇ ਮੁੱਠਿਆਂ ਵਾਲੇ ਸਾਈਡ ਤੇ ਬਾਬਾ ਜਸਵੰਤ ਸਿੰਘ ਜੀ ਸੋਢੀ ਆਸਣ ਵਾਲੇ, ਉਹ ਵੀ ਸੇਵਾ ਕਰਵਾ ਰਹੇ ਨੇ। ਉਹਨਾਂ ਸਾਨੂੰ ਇੱਥੇ ਆਪਣੀ ਸੰਗਤ ਨੂੰ ਭੇਜਿਆ ਹੈ। ਅਸੀਂ ਉੱਥੋਂ ਭੱਜੇ ਆ, ਆਏ ਆ, ਨਾਲ ਸਾਡੇ ਐਮਐਲਏ ਸਾਹਿਬ ਆ, ਨਾਲ ਪੀਏ ਸਾਹਿਬ ਨੇ।
ਤਾਂ ਤੁਸੀਂ ਦੇਖ ਸਕਦੇ ਹੋ ਲੋਕ ਆਪ ਮੁਹਾਰੇ ਆਏ, ਕੋਈ ਗੱਟੇ ਚੱਕ ਕੇ, ਕੋਈ ਟਰੈਕਟਰ ਲੈ ਕੇ, ਕੋਈ ਟਰਾਲੀਆਂ ਲੈ ਕੇ, ਰੇਤੇ ਦੀਆਂ ਭਰ ਭਰ ਟਰੈਕਟਰ ਟਰਾਲੀਆਂ ਲੋਕ ਇੱਥੇ ਆ ਰਹੇ ਨੇ, ਆਪ ਮਦਦ ਕਰ ਰਹੇ ਨੇ, ਕਿਉਂਕਿ ਇਹ ਟਾਈਮ ਹੈ ਨਾਲ ਖੜਨ ਦਾ। ਤਾਂ ਦੋਸਤੋ ਸਾਰੇ ਸਹਿਯੋਗ ਦਿਆ ਕਰੋ ਜਦੋਂ ਇਹੋ ਜਿਹਾ ਕੋਈ ਕੰਮ ਹੁੰਦਾ। ਆਹ ਦੇਖੋ ਤੁਸੀਂ ਤਸਵੀਰਾਂ ਦੇ ਵਿੱਚ ਕਿਸ ਪ੍ਰਕਾਰ ਇਹ ਸਾਰਾ ਇਧਰੋਂ ਪਾਣੀ ਵੀ ਜਿਹੜਾ ਹੋਰ ਆ ਰਿਹਾ ਹੈਗਾ, ਤਾਂ ਇਹਨਾਂ ਨੂੰ ਵੀ ਇੱਥੋਂ ਵੀ ਜਿਹੜਾ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹਨਾਂ ਨੂੰ ਪੂਰਨ ਦੇ ਲਈ ਜਿਹੜਾ ਇਹ ਸਾਰਾ ਕੀਤਾ ਜਾ ਰਿਹਾ। ਦਵਿੰਦਰ, ਇੱਕ ਵਾਰ ਇੱਧਰ ਪਾਣੀ ਦਾ ਫਲੋ ਵੀ ਚੈੱਕ ਕਰਵਾ ਦਿਓ, ਕਿਉਂਕਿ ਜ਼ੂਮ ਕਰਕੇ ਦਿਖਾਓ ਜਿੱਥੇ ਟਰੈਕਟਰ ਡੁੱਬਿਆ ਹੋਇਆ ਸਾਰਾ ਪਾਣੀ ਜਿਹੜਾ ਤੁਸੀਂ ਦੇਖੋ ਇਧਰੋਂ ਬੰਨ ਟੁੱਟਿਆ ਤਾਂ ਲਗਾਤਾਰ ਇਹ ਸਾਰਾ ਇਸ ਪਾਸਿਓਂ ਆ ਰਿਹਾ, ਜਿੱਥੋਂ ਪਾਣੀ ਤੁਸੀਂ ਦੇਖ ਸਕਦੇ ਹੋ ਕਸੂਰ ਵਾਲੇ ਪਾਸਿਓਂ, ਪਾਕਿਸਤਾਨ ਲਹਿੰਦੇ ਪੰਜਾਬ ਵਾਲੇ ਪਾਸਿਓਂ ਆ ਰਿਹਾ, ਔਰ ਇਹ ਸਾਰਾ ਪਾਣੀ ਇੱਧਰ ਮਾਰ ਕਰਨ ਨੂੰ ਤੁਸੀਂ ਦੇਖੋ ਅੱਗੇ ਵੱਧ ਰਿਹਾ। ਪਰ ਪਿੰਡ ਵਾਲੇ ਜਿਹੜੇ ਨੇ ਲਗਾਤਾਰ ਤੁਸੀਂ ਦੇਖੋ ਹੈਲਪ ਕਰ ਰਹੇ ਨੇ, ਸਹਿਯੋਗ ਕਰ ਰਹੇ ਨੇ। ਦਵਿੰਦਰ, ਇੱਕ ਵਾਰ ਇੱਥੇ ਜ਼ਰੂਰ ਆਓ ਔਰ ਇੱਥੋਂ ਜਿਹੜਾ ਦਿਖਾਓ ਕਿ ਇਸ ਪ੍ਰਕਾਰ ਪਿੱਛੇ ਇੱਕ ਲਾਈਨ ਜਿਹੜੀ ਇੰਨੀ ਲੰਬੀ ਲੱਗੀ ਹੋਈ ਆ, ਲੋਕ ਲਗਾਤਾਰ ਜਿਹੜਾ ਮਦਦ ਕਰ ਰਹੇ ਨੇ, ਕਿਉਂਕਿ ਇਹੀ ਹੁੰਦਾ ਜਦੋਂ ਤੁਸੀਂ ਸਹਿਯੋਗ ਕਰਦੇ ਹੋ ਇੱਕ ਦੂਜੇ ਦਾ ਤਾਂ ਫਿਰ ਉਹੀ ਗੱਲ ਜਿਹੜੀ ਹੈ ਅੱਗੇ ਦੀ ਅੱਗੇ, ਕਿਉਂਕਿ ਜਿੱਥੇ ਕਿਤੇ ਜਿਹੜਾ ਪੰਜਾਬੀ ਨੇ ਫਿਰ ਉਹ ਨਾਲ ਦੀ ਨਾਲ ਸਹਿਯੋਗ ਕਰਦੇ ਆ, ਖੜਦੇ ਵੀ ਨੇ ਨਾਲ। ਖਾਸ ਤੌਰ ਤੇ ਇੱਕ ਵੀਡੀਓ ਪੈਂਦੀ ਹੈ ਇਸੇ ਪਿੰਡ ਦੀ, ਉਹ ਵੀਡੀਓ ਸੀ ਜਿੱਥੋਂ ਲੋਕ ਭੱਜੇ ਗਏ ਦੇਖ ਕੇ ਕਿ ਭਾਈ ਇੱਥੇ ਕੀ ਹੋ ਗਿਆ। ਤਾਂ ਤਸਵੀਰਾਂ ਤੁਸੀਂ ਦੇਖੋ ਕਿਵੇਂ ਲੋਕਾਂ ਨੇ ਨਾਲ ਦੀ ਨਾਲ ਆਪੋ ਆਪਣੇ ਸੰਦ ਜਿਹੜੇ ਨੇ ਉਹ ਲਿਆਂਦੇ, ਔਰ ਕੋਈ ਟਰੈਕਟਰ, ਕੋਈ ਟਰਾਲੀ, ਕੋਈ ਰੇਤੇ ਦੇ ਜਿਹੜਾ ਗੱਟੇ ਲੈ ਕੇ ਆਇਆ, ਨਾਲ ਦੇ ਨਾਲ ਇੱਥੇ ਪਹੁੰਚੇ ਵੱਡੀ ਗਿਣਤੀ ਦੇ ਵਿੱਚ। ਸਾਰਾ ਕੁਝ ਤੁਸੀਂ ਦੇਖੋ ਆ ਤਸਵੀਰਾਂ ਦੇ ਵਿੱਚ, ਇੱਥੋਂ ਹੀ ਜਿਹੜਾ ਬੰਨ ਟੁੱਟਿਆ ਔਰ ਆ ਸਾਰਾ ਪਾਣੀ ਜਿਹੜਾ ਆ ਗਿਆ, ਆ ਬੰਨ ਟੁੱਟਿਆ। ਤੁਸੀਂ ਤਸਵੀਰਾਂ ਦੇ ਵਿੱਚ ਦੇਖੋ, ਨਾਲ ਨਾਲ ਸ਼ੇਅਰ ਕਰੀ ਚਲੋ ਦੋਸਤੋ, ਕਿਉਂਕਿ ਬਹੁਤ ਸਾਰੇ ਲੋਕ ਨੇ। ਮਹਿੰਦੀਪੁਰ ਮੀਆਂ ਵਾਲਾ ਸਾਰਾ ਇਹ ਏਰੀਆ ਇਹਦਾ ਖੇਮ ਕਰਨ ਤੋਂ ਬਾਅਦ ਜਿਹਨੇ ਜਿਹਨੇ ਵੀ ਕੋਈ ਮਦਦ ਕਰਨੀ ਆ ਤਾਂ ਇੱਥੇ ਜ਼ਰੂਰ ਪਹੁੰਚੋ। ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਪਹੁੰਚੇ ਹੋਏ ਨੇ, ਤਾਂ ਨਾਲ ਨਾਲ ਸ਼ੇਅਰ ਜ਼ਰੂਰ ਕਰੀ ਚੱਲੋ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂਗੇ ਜਿੱਥੇ ਬੰਨ ਟੁੱਟਿਆ ਹੋਇਆ ਹੈਗਾ, ਲੋਕ ਕਿਵੇਂ ਜਿਹੜਾ ਇੱਥੇ ਤੁਸੀਂ ਆਪ ਦੇਖੋ ਹੁਮ ਹੁਮਾ ਕੇ ਪਹੁੰਚੇ ਨੇ। ਵੀਡੀਓ ਦੇਖੀ ਹੋਊਗੀ ਜਿਸ ਦੇ ਵਿੱਚ ਲਗਾਤਾਰ ਲੋਕ ਭੱਜੇ ਆਉਂਦੇ ਆ ਔਰ ਆਹ ਪਾੜ ਦੇਖੋ ਤੁਸੀਂ ਕਿੰਨਾ ਜ਼ਿਆਦਾ ਪਾੜ ਪਿਆ ਹੈਗਾ। ਔਰ ਕਿੰਨੇ ਕੁ ਵਜੇ ਪਾੜ ਪਿਆ ਜੀ ਇਹ?
ਇਹ ਜੀ ਕੋਈ ਤਕਰੀਬਨ ਦੋ ਡੇਢ ਦੇ ਵਜੇ ਦੇ ਕਰੀਬ ਇਹ ਪਾੜ ਪਿਆ ਤੇ ਜਨਤਾ ਬਹੁਤ ਸਾਥ ਦੇ ਰਹੀ ਆ ਤੇ ਸਾਡੇ ਐਮਐਲਏ ਸਾਹਿਬ, ਪੀਏ ਸਾਹਿਬ, ਐਸਡੀਐਮ ਸਾਹਿਬ, ਤਹਿਸੀਲਦਾਰ ਸਾਹਿਬ ਸਭ ਇੱਥੇ ਜਿਹੜੇ ਸਾਡੇ ਮੌਕੇ ਤੇ ਪਹੁੰਚੇ ਨੇ ਤੇ ਅਸੀਂ ਧੰਨਵਾਦੀ ਹਾਂ। ਮਤਲਬ
ਤਾਂ ਤੁਸੀਂ ਤਸਵੀਰਾਂ ਦੇ ਵਿੱਚ ਤੁਸੀਂ ਦੇਖੋ ਕਿਸ ਪ੍ਰਕਾਰ ਇੰਨਾ ਵੱਡਾ ਪਾੜ ਪਿਆ ਔਰ ਲੋਕ ਸਾਰੇ ਉਧਰਲੇ ਪਾਸੇ ਜਿਹੜਾ ਤੁਸੀਂ ਦੇਖ ਰਹੇ ਹੋ ਇਹ ਸਾਰਾ ਇਧਰਲੇ ਏਰੀਆ ਲਹਿੰਦਾ ਪੰਜਾਬ ਹੈ, ਇਹ ਪਾਕਿਸਤਾਨ ਆ ਜਾਂਦਾ, ਕਸੂਰ ਜ਼ਿਲ੍ਹਾ ਪੈ ਜਾਂਦਾ ਹੈਗਾ, ਰੋਇਲ ਪਿੰਡ ਕਿਹਾ ਜਾਂਦਾ ਇੱਥੇ। ਔਰ ਆਹ ਜ਼ੀਰੋ ਲਾਈਨ ਆ, ਤੁਸੀਂ ਦੇਖੋ ਦਵਿੰਦਰ ਇੱਕ ਵਾਰ ਜ਼ਰੂਰ ਦਿਖਾਓ, ਆਹ ਜ਼ੀਰੋ ਲਾਈਨ ਆ ਸਾਰੀ। ਔਰ ਇੰਨਾ ਜ਼ਿਆਦਾ ਤੁਸੀਂ ਆਹ ਇੰਨਾ ਜਿਹੜਾ ਏਰੀਆ ਦੇਖ ਰਹੇ ਹੋ ਇਹ ਸਾਰਾ ਪਾੜ ਪਿਆ, ਜਿਹੜੀ ਇੱਥੇ ਮਿੱਟੀ ਸੀ ਉਹ ਸਾਰੀ ਰੋੜ ਕੇ ਲੈ ਗਿਆ। ਤੁਸੀਂ ਦੇਖੋ ਆਹ ਦਰਖਤ ਜਿੰਨੇ ਸਭ ਕੁਝ ਇੱਥੇ ਲੱਗਿਆ ਸੀ, ਡੇਢ ਦੋ ਵਜੇ ਤਕਰੀਬਨ ਇਹ ਮਾਰ ਪਈ ਹੈਗੀ ਪਾਣੀ ਦੀ। ਤਾਂ ਵੱਖੋ ਵੱਖ ਪੂਰੇ ਉਧਰਲੇ ਪਾਸੇ ਮਾਝੇ 'ਚ ਤੁਸੀਂ ਜੇ ਗੱਲ ਕਰੀਏ ਤਾਂ ਮਾਝੇ ਦੇ ਬਹੁਤ ਸਾਰੇ ਪਿੰਡ ਪਾਣੀ ਦੀ ਚਪੇਟ ਦੇ ਵਿੱਚ ਨੇ। ਰਾਵੀ ਦਰਿਆ ਦੇ ਨਾਲ ਲੱਗਦੇ ਜਿੰਨੇ ਇਲਾਕੇ ਨੇ, ਡੇਰਾ ਬਾਬਾ ਨਾਨਕ ਹੋਇਆ, ਉਹ ਸਾਰੇ ਜਿਹੜੇ ਆ, ਰਮਦਾਸ ਹੋਇਆ, ਸਾਰੇ ਇਹ ਇਲਾਕੇ ਡੁੱਬੇ ਹੋਏ ਨੇ। ਪਰ ਆ ਤਸਵੀਰਾਂ ਦੇਖੋ, ਉੱਥੇ ਜਿਹੜਾ ਬੰਨ ਲਾ ਰਹੇ ਨੇ ਲੋਕ, ਕਿਉਂਕਿ ਰੋਕ ਰਹੇ ਨੇ ਪਾਣੀ ਨੂੰ। ਪਾਣੀ ਜਿਹੜਾ ਤੁਸੀਂ ਦੇਖੋ ਪਾਣੀ ਨੂੰ ਰੋਕਣ ਦਾ ਜਿਹੜਾ ਪੂਰਾ ਯਤਨ ਕੀਤਾ ਜਾ ਰਿਹਾ, ਕਿਉਂਕਿ ਇਸ ਪਾਸਿਓਂ ਪਾਣੀ ਆਇਆ। ਇਹ ਜਿਹੜਾ ਜ਼ਿਲ੍ਹਾ ਪੈਂਦਾ ਪਾਕਿਸਤਾਨ ਦਾ ਕਸੂਰ ਪੈਂਦਾਗਾ, ਰੋਏ ਵਾਲਾ ਇੱਥੇ ਪਿੰਡ ਹੈਗਾ, ਉਹ ਜਿਹੜਾ ਇਧਰਲੇ ਪਾਸੇ ਹੈਗਾ। ਤੁਸੀਂ ਦੇਖੋ ਜਿਹੜਾ ਇਧਰਲੇ ਪਾਸੇ ਹੈਗਾ ਇਹ ਮਹਿੰਦੀਪੁਰ ਪਿੰਡ ਹੈ, ਮੀਆਂ ਵਾਲਾ ਪਿੰਡ ਹੈ। ਔਰ ਆਹ ਜਿਹੜਾ ਇੰਨਾ ਏਰੀਆ ਇੱਥੇ ਇੰਨਾ ਪਾੜ ਪਿਆ ਪਾਣੀ, ਤੁਸੀਂ ਦੇਖੋ ਪੂਰਾ ਏਰੀਆ ਦੇਖੋ। ਜੇ ਕਿਤੇ ਹੋਰ ਜਿਹੜਾ ਇੱਥੇ ਪਿੰਡ ਵਾਲੇ, ਹਾਲਾਂਕਿ ਦੋ ਤਿੰਨ ਪਿੰਡਾਂ ਵਾਲੇ ਨਾਲ ਦੀ ਨਾਲ ਪਹੁੰਚ ਗਏ, ਕਿਉਂਕਿ ਜਦੋਂ ਪਤਾ ਲੱਗਿਆ ਇੱਕ ਵੀਡੀਓ ਜਿਹੜੀ ਵਾਇਰਲ ਹੁੰਦੀ ਹੈ ਤਾਂ ਉਸ ਤੋਂ ਬਾਅਦ ਲੋਕ ਪਹੁੰਚ ਜਾਂਦੇ ਨੇ। ਪਰ ਫਿਰ ਵੀ ਲਗਾਤਾਰ ਲੋਕ ਹੋਰ ਵੀ ਆ ਰਹੇ ਨੇ, ਮਦਦ ਕਰ ਰਹੇ ਨੇ, ਕਿਉਂਕਿ ਜ਼ਰੂਰੀ ਹੈ। ਇਹੋ ਜਿਹੇ ਟਾਈਮ ਦੇ ਉੱਪਰ ਜੋ ਤੁਸੀਂ ਆਪਣੇ ਨਾਲ ਖੜੋਗੇ ਤਾਂ ਉਹ ਚੀਜ਼ ਜਿਹੜਾ ਹੈ ਬਿਹਤਰ ਹੋ ਸਕਦੀ ਹੈ, ਬਹੁਤ ਜ਼ਿਆਦਾ ਜ਼ਰੂਰੀ ਹੈ। ਤਸਵੀਰਾਂ ਤੁਸੀਂ ਦੇਖੋ ਕਿਸ ਪ੍ਰਕਾਰ ਇੰਨਾ ਜ਼ਿਆਦਾ ਪਾਣੀ ਜਿਹੜਾ ਆ ਰਿਹਾ ਹੈਗਾ, ਇੰਨਾ ਜ਼ਿਆਦਾ ਫਲੋ ਆ ਪਾਣੀ ਦਾ ਤੇਜ਼, ਔਰ ਇਹਦੇ ਨਾਲ ਬਹੁਤ ਸਾਰੇ ਪਿੰਡ ਅੱਗੇ ਵੀ ਨੁਕਸਾਨੇ ਜਾਣੇ ਨੇ। ਤੇ ਨਾਲ ਹੀ ਲੋਕ ਜਿਹੜੇ ਇੱਥੇ ਲੋਕਲ ਸੀ ਲਗਾਤਾਰ ਕਹਿ ਰਹੇ ਨੇ, ਲੋਕ ਕਹਿ ਰਹੇ ਨੇ ਕਿ ਜਿਹੜਾ ਬੰਨ ਹੈ ਡੇਢ ਦੋ ਵਜੇ ਟੁੱਟਿਆ, ਕਿੰਨੇ ਕ ਪਿੰਡਾਂ ਵਾਲੇ ਆ ਗਏ ਨਾਲ?
ਹਾਂ,
ਪਿੰਡਾਂ ਵਾਲੇ ਹੋਰ ਵੀ ਆ ਗਏ ਨਾਲ?
ਪਿੰਡ ਤਿੰਨ ਪਿੰਡ ਆ ਗਏ। ਅੱਗੇ ਕਰੋ ਮੇਰੇ ਬਾਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੀਜੀ ਵਾਰ ਸਾਡੇ ਮਹਿਦੀਪੁਰ ਨੇ ਬੰਨ ਤੀਜੀ ਟਾਈਮ ਬੰਨ ਲਿਆ ਹੈ। ਕੱਲਾ ਮਹਿਦੀਪੁਰ ਦਾ ਬੰਨ ਬੰਨਦਾ, ਨਾਲ ਖੇਮਕਰਨ ਨੇ ਸਾਥ ਦਿੱਤਾ ਹੋਇਆ ਹੈ, ਖੇਮ ਨਾਲ ਮੀਆਂ ਵਾਲਾ ਸਾਥ ਦਿੱਤਾ ਹੋਇਆ, ਤੇ ਕਰਕੇ ਵੇਖ ਲਓ ਪਰ ਕਿੰਨਾ ਬੰਨ ਵੱਜਾ ਪਿਆ। ਤੀਸਰੀ ਵਾਰ ਮਹਿਦੀਪੁਰ ਬੰਨ ਲਿਆ ਇਹਨਾਂ ਪਿੰਡਾਂ ਨੇ ਬੰਨ, ਤੇ ਅੱਗੇ ਕਿਸੇ ਪਿੰਡ ਦਾ ਬੰਨ ਬੰਨਿਆ ਸੁਣਿਆ ਨਹੀਂ, ਪੰਜਾਂ ਘੰਟੇ ਬੰਨ ਆਪਦੇ ਕਾਬੂ ਪਾ ਲਿਆ ਹੈ।
ਹੂੰ ਹੂੰ ਇਹ ਪਾਣੀ ਸਾਰਾ ਉਧਰਲੇ ਪਾਸਿਓਂ ਆ ਰਿਹਾ ਹੈਗਾ?
ਹਾਂ, ਇੱਧਰ ਆ ਸਾਹਿਬ ਸਭ ਉਧਰੋਂ ਆ ਰਿਹਾ।
ਪਹਿਲਾਂ ਵੀ ਆਉਂਦਾ ਇਧਰੋਂ?
ਇਹ।